ਓ ਵੀਰੇ ਕਿਧਰ ਭੱਜਾ ਓ ਭਰਾਵਾ ਕਿਧਰ ਭੱਜਾ ਕਿਧਰ ਹੱਤ ਹੋ ਗਏ ਯਾਰ ਇਹਨਾਂ ਦੀ ਕਾਣ ਕੇ ਕਾਣ ਹੈ ਗੌਣੇ ਇਹਨਾਂ ਇਹਨਾਂ ਮਗਰ ਗੱਡੀ 라 ਵੀ ਰਹਿਰ ਓ ਵੀਰੇ ਕਮਾਲ ਹੋ ਗਿਆ ਯਾਰ ਅਸੀਂ ਤਾਂ ਗੱਲ ਕਰਨਾਂ ਹੀ ਤੇਰੇ ਨਾਲ ਅਗਾਈ ਭੱਜ ਕੇ ਫੜ ਫਿਰ ਇਹਨੂੰ ਮੈਨੂੰ ਫੋਨ ਫੜਾ ਦੇ ਅਗਾਈ ਮੈਨੂੰ ਫੋਨ ਫੜਾ ਫੜਾ ਦੇ ਭੱਜ ਕੇ ਫੜ ਉਹਨੂੰ ਕਤੀੜ ਨੂੰ ਇਹਦੀ ਇਹਦੀ ਮਾਰ ਫੜਾ ਕਾਈ ਭੱਜ ਕੇ ਫਾੜੇ ਨੂੰ ਨਾ ਵਿਚਾਰੀ ਨਾ ਦੂਮੇ ਵੇਚ ਅਸੇ ਵੇਚ ਦਿੱਤੀਆਂ ਕਿੱਥੇ ਵੇਚੀਆਂ ਇਹ ਕੀ ਗੱਲ ਆ ਕਹਿੰਦੇ ਆ ਵੀ ਹਰਿਆਣੇ ਚ ਵੇਚੀਆਂ ਕਿੰਨੇ ਆ ਪੂਆ ਨੇ ਪੂਆ ਨੇ ਤੇ ਪਿਓ ਨੇ ਦਿੰਨੇ ਇੱਕ ਥਾਂ ਦੇ ਤਿੰਨ ਥਾਂ ਦੇ ਵੇਚ ਗਿਆ ਨੇ ਉਹ ਵੇਚ ਇਹ ਵਾ ਡੀ ਡੇੜੀ ਉਹ ਤਿੰਨ ਚਾਰ ਥਾਂ ਹੀ ਵੇਚੀ ਆ ਨਿੱਕੀ ਇੱਕ ਥਾਂ ਹੀ ਆ ਵੀਰ ਜੀ ਸਮਾਂ ਦੀ ਮੇਰੀ ਨਾ ਤੁਹਾਡੇ ਮੂਰੇ ਮਿਹਨਤਾਂ ਜਿਹੜੇ ਇਹ ਬੱਚੇ ਆ ਜਿਹਨਾਂ ਕੁੜੀਆਂ ਇਹਨਾਂ ਵੇਚਦੇ ਆ ਉਹ ਕਿਵੇਂ ਨਾ ਕਿਵੇਂ ਇਹਦੇ ਕੋਲੇ ਆ ਜਾਣ ਇਹਦੇ ਬੱਚੇ ਲੱਗੋ ਮੈਂ ਵੀ ਠੀਕ ਹਾਸਾ ਜੀ ਫਤਿਹ ਹੋਠੀ ਰਾਜੀ ਮੈਂ ਖਾਸਾ ਜੀ ਫਤਿਹ ਹੋਠੀ ਰਾਜੀ ਬਾਬਿਓ ਹੋਠੀ ਰਾਜੀ ਜੀ ਮਾਫੀ ਮੰਗਦਾ ਮੈਂ ਲੇਟ ਹੋ ਗਿਆ ਕਾਫੀ ਹਾਂ ਕਿਹੜੀ ਮਾਤਾ ਹੋਠੀ ਰਾਜੀ ਜੀ ਬੈਠੀ ਸਾਹਮਣੇ ਅੱਛਾ ਜੀ ਹੋਠੀ ਰਾਜੀ ਜੀ ਮੈਂ ਖਾਸਾ ਹੀ ਫਤਿਹ ਹੋਠੀ ਰਾਜੀ ਆ ਮਾਤਾ ਵਾ ਉਹ ਬੇਟੀ ਇਹਨਾਂ ਦਾ ਬੋਲਿਆ ਨਹੀਂ ਜਾਂਦਾ ਅੱਛਾ ਹੈਗੀ ਕਿੱਥੋਂ ਇਹ ਇਸੇ ਪਿੰਡ ਦੀ ਇਹਨਾਂ ਕੋਲ ਰਹਿੰਦੇ ਯਾਰ ਪਿੰਡ ਦੇ ਇਹਨਾਂ ਦੇ ਘਰਾਂ ਚੋਂ ਹੀ ਆਉਂਦੇ ਸਾਰੇ ਪਰਿਵਾਰ ਚੋਂ ਹੀ ਇਹਨਾਂ ਦੇ ਇੱਕ ਹਸਾਮ ਨੇ ਇਹਨਾਂ ਦਾ ਵੀ ਸਿਸਟਮ ਉਹ ਹੋਇਆ ਜਿਹੜਾ ਫਲਾਸ ਕਰ ਵਾਲਾ ਕੇਸ ਕੋਲੋਂ ਪਿੰਡ ਪੁੰਡਾ ਵਾਲੇ ਵਾਵਾ ਇਹਦੇ ਨਾਲ ਆ ਨਾ ਗਲਤ ਕਰਦੇ ਆ ਬੋਲਦੀ ਬੋਲਦੀ ਕੁਝ ਨਹੀਂ ਆ ਨਹੀਂ ਬੋਲਦੀ ਨੀਗੀ ਇਹ ਆਉਂਦੀ ਆ ਨਹੀਂ ਅੱਛਾ ਹੋਵੇ ਦੱਸ ਨਹੀਂ ਮੈਨੂੰ ਮਾਰਦੀ ਉਹਦਾ ਭੈਣ ਦਾ ਨਾਂ ਲੈਂਦੀ ਆ ਕਿ ਮੈਨੂੰ ਮਾਰਦੀ ਰਹੀ ਆ ਇਹ ਇਹ ਜਦੋਂ ਕੋਲੇ ਜਾਂਦੀ ਤਾਂ ਡਰਦੀ ਆ ਨਹੀਂ ਤਾਂ ਸਾਹ ਤੇ ਆ ਉਹ ਇਹ ਪਾਣੀ ਕਿਹੜੀ ਕਿਹੜੋਂ ਡਰੀ ਜਾਂਦੀ ਆ ਇਹਦੇ ਤੋਂ ਮੈਂ ਕਿਹਾ ਮਗਰ ਭਾਈ ਤੁਹਾਡੀ ਕੀ ਲੱਗਦੀ ਮਾਤਾ ਜੀ ਤੁਹਾਡੇ ਤਾਈ ਦੀ ਮਗਰ ਜੀ ਅੱਛਾ ਜੀ ਇਹਨੂੰ ਵਿਚਾਰੀ ਨੂੰ 12 ਮਹੀਨੇ ਦੇ ਛੱਡ ਕੇ ਸਾਰਾ ਪਰਿਵਾਰ ਚਲਾ ਗਿਆ ਦੋ ਤਿੰਨ ਦਿਨ ਕੰਡੀ ਰਹੀ ਮੜ ਕੇ ਇਹ ਇਹਦੇ ਮੁਕਾਬਤੀ ਆ ਕਿ ਨਹੀਂ ਵੀ ਮੇਰੇ ਨਾਲ ਗਲਤ ਕੰਮ ਹੋਇਆ ਨਹੀਂ ਜਦੋਂ ਇਹ ਬੋਲਦੀ ਨਹੀਂ ਆ ਤੇ ਇਹ ਕਿਦਾਂ ਇਸ਼ਾਰਿਆਂ ਜਿਦ ਦੱਸਿਆ ਇਸ਼ਾਰਿਆਂ ਚ ਇਹਨੇ ਦੱਸਿਆ ਆਪਾਂ ਇਹਨੂੰ ਘਰੇ ਲੈ ਗਏ ਪਤਾ ਨਹੀਂ ਡਰ ਗਈ ਰੱਬ ਜਾਣੀ ਲੱਗੀ ਗਾ ਨਹੀਂ ਇਹਨਾਂ ਦਾ ਕਹੀਏ ਐਵੇਂ ਹੈਨਾ ਜਦੋਂ ਆਪਾਂ ਸਮਝੀ ਨਹੀਂ ਮੈਂ ਆਉਂਦੇ ਘਰੇ ਲੈ ਗਈ ਮੈਂ ਕਿਹਾ ਜਿੱਥੇ ਮੇਰੇ ਬੱਚੇ ਰੋਟੀ ਖਾਂਦੇ ਆਪਾਂ ਇਹਨੂੰ ਵੀ ਦੇਵਾਂਗੇ ਇਹਦਾ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹਦਾ ਟੈਸਟ ਵੀ ਕਰਵਾਉਣਾ ਪੈਣਾ ਬਾਅਦ ਵਿੱਚ ਮੈਂ ਤੁਹਾਨੂੰ ਦੱਸਦੀ 15 ਦਿਨਾਂ ਦਾ ਅਫਰਡੂੰਗ ਦੇਖ 15 ਦਿਨਾਂ ਦਾ ਆ ਵੀਡੀਓ ਵੀ ਆ ਗਿਆ 15 ਦਿਨ ਆਪਣੇ ਕੋਲੇ ਰਹੀ ਆ ਬਾਅਦ ਵਿੱਚ ਇਹਦਾ ਭਰਾ ਆਇਆ ਉਹ ਲੈ ਗਿਆ ਸਾਡੇ 3.5 ਮਹੀਨੇ ਉਹਨੇ ਰੱਖੀ ਕੋਈ ਉਹਨੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਵੀਰੇ ਅੱਛਾ ਇਹਦਾ ਭਰਾ ਵੀ ਹੈਗਾ ਹੈ ਦੋ ਤਾਈ ਇੱਕ ਬਾਹਰ ਇੱਕ ਇਧਰ ਬਾਹਰ ਕਿੱਥੇ ਆ ਬਾਹਰ ਅੱਛਾ ਭਰਾ ਇਹਦਾ ਵੀ ਹੈਗਾ ਵਾ ਮੈਨੂੰ ਦੱਸਣਾ ਆਉਂਦਾ ਹੀ ਨਹੀਂ ਕੀ ਹੋਇਆ ਇਹ ਪਤਾ ਨਹੀਂ ਤੇ ਮੇਰੇ ਦੰਦ ਨੇ ਹੁੰਦੇ ਵਿੱਚ ਘਰੋਂ ਬਾਹਰ ਕੀ ਤੇ ਤਲਵੰਡੀ ਵੀ ਰਾਹ 'ਚ ਹੀ ਜਾਂਦੀ ਸੀ ਮੇਰੇ ਕਿਸੇ ਨਾਲ ਹਾਂਜੀ ਉਹ ਉਧਰ ਚੱਲੇ ਗਏ ਕਹਿੰਦੇ ਵੀ ਮੈਨੂੰ ਕਿਸੇ ਨਾਲ ਫੋਨ ਲਾਇਆ ਵੀ ਰਾਤ ਤੁਰ ਹੀ ਜਾਂਦੀ ਮੈਂ ਬੇਟਾ ਭਜਾਇਆ ਉਹਦੇ ਮੈਂ ਕਿ ਪਤਵਾ ਕੇ ਲਿਆਇਆ ਇਹਦੇ ਨਾ ਨਹੀਂ ਨਹੀਂ ਆਈ ਅੱਛਾ ਸ਼ਾਮ ਨੂੰ ਅਸੀਂ ਫੇਰ 4 ਵਜੇ ਗਏ ਸਾਨੂੰ ਕਿਤੇ ਨਹੀਂ ਮੰਡੀ 'ਚੋਂ ਲੱਭੀ ਦੂਜੇ ਦਿਨ 2 ਵਜੇ ਫੋਨ ਆ ਗਿਆ ਇਹਦਾ ਮੋਗੇ ਬੈਠੀ ਪੈਣੀ ਥਿਲਾ ਇਥੇ ਲੈ ਆਓ ਇਥੇ ਲੈ ਆਓ ਅੱਛਾ ਨਾ ਨਾ ਹੈਗਾ ਇਹ ਆ ਅੱਛਾ ਇਹ ਇਧਰ ਥੋੜਾ ਜਿਹਾ ਕੋਈ ਗੱਲ ਨਹੀਂ ਵੀਰੇ ਤੇ ਇਹਨਾਂ ਦਾ ਕੋਈ ਪਰਿਵਾਰ ਚ ਕੌਣ-ਕੌਣ ਹੈ ਨਾ ਪਰਿਵਾਰ ਇਹਦੀ ਨਣਾਣਾ ਆ ਵੀਰ ਜੀ ਅੱਛਾ ਉਹ ਵੀ ਚਿੱਟਾ ਲਾਉਂਦੀ ਆ ਇਹਦੇ ਹਸਵੇਂੜਾ ਉਹ ਵੀ ਚਿੱਟਾ ਲਾਉਂਦੇ ਆ ਦੋ ਇਹਦੇ ਗੁੱਢ ਨੇ ਇੱਕ ਬੇਟਾ ਗੁੱਢਾਂ ਇਹਨਾਂ ਨੂੰ ਵਿਚਾਰੀਂਗਾ ਦੂਮੇ ਵੇਚ ਅੱਛਾ ਵੇਚ ਦਿੱਤੀਆਂ ਵੇਚ ਦਿੱਤੇ ਕਿੱਥੇ ਵੇਚੀ ਨਾ ਇਹ ਗੱਲ ਆ ਕਹਿੰਦੇ ਆ ਵੀ ਹਰਿਆਣੇ ਚ ਉਹਨਾਂ ਦਾ ਜੀ ਉਹਨਾਂ ਸਿਸਟਮ ਬਹੁਤ ਨਹੀਂ ਵੇਚੀਆਂ ਕਿੰਨੇ ਆ ਉਹ ਆਨੇ ਤੇ ਪਿਓ ਨੇ ਦਿੰਨੇ ਇੱਕ ਥਾਂ ਦੇ ਤਿੰਨ ਥਾਂ ਦੇ ਵੇਚੀਆਂ ਨੇ ਇਹ ਵੱਡੀ ਜਿਹੜੀ ਉਹ ਤਿੰਨੀ ਚਾਰੀ ਥਾਂ ਹੀ ਵੇਚੀ ਆ ਨਿੱਕੀ ਇੱਕ ਥਾਂ ਹੀ ਆ ਤੇ ਸਿਸਟਮ ਜਾਂਦੀ ਬਹੁਤ ਇਹਨਾਂ ਦਾ ਖਰਾਬ ਆ ਆਪਾਂ ਇਹਨਾਂ ਨੂੰ ਮਿਲ ਕੇ ਫਿਰ ਉਹਨਾਂ ਤੋਂ ਪੁੱਛੀਏ ਵੀ ਉਹ ਕੁੜੀਆਂ ਹੈ ਕਿੱਥੇ ਆ ਦੱਸਣਗੇ ਕੁਝ ਜਿਹੜਾ ਇੱਕ ਪਲਵੰਡੀ ਦਾ ਇਹਨਾਂ ਦਾ ਘਰਵਾਲਾ ਤਗੜੀ ਆ ਉਹਨਾਂ ਦੇ ਕੁੜੀਆਂ ਨਾਲ ਇਹਨਾਂ ਦੇ ਬੰਦੇ ਮੁੰਡੇ ਆਉਂਦੇ ਗੰਦ ਫੈਲਾਉਂਦੇ ਵੀ ਤੇ ਸ਼ਰਮ ਆਉਂਦੀ ਆ ਤੁਸੀਂ ਮੇਰੇ ਵੱਡੇ ਜਿਹੜੇ ਸਹਮੀ ਆ ਪਿੰਡ ਕੋਈ ਮੁੱਦਾ ਨਹੀਂ ਟਿਕੂਣਾ ਜਿਹੜੀ ਜਿਹੜੀ ਮੇਰੇ ਲੈ ਕੇ ਨਾ ਬਦਨਾਮੀ ਕੱਢੀ ਲੈਣੀ ਆ ਅਗਲਾ ਕਹਿੰਦਾ ਵੀ ਮਾਰੇ ਬੰਦੇ ਨੂੰ ਛੇੜ ਤੇ ਵਿਆਹ ਕਰ ਦਿਆ ਤੇ ਗੱਲ ਪੈ ਗਈ ਹੁਣ ਛੇੜ ਕੁੜੀ ਵਿਆਹ ਕਰਦੇ ਤੇ ਦੂਜੇ ਦੀ ਕੁੜੀ ਆ ਜਾਂਦੀ ਲੱਖ ਰੁਪਇਆ ਲੈ ਲਿਆ ਇਹਦਾ ਇਹਦਾ ਘਰ ਵਾਲਾ ਹੀ ਇਦਾਂ ਕਰੀ ਜਾਂਦਾ ਉਹ ਘਰ ਵਾਲਾ ਉਹ ਘਰ ਵਾਲਾ ਤੇ ਮੁੰਡ ਤੇ ਬਲੂ ਰਾਖੇ ਨਾਲ ਕੇ ਜਦੋਂ ਵੀ ਆ ਗਏ ਹਨ ਵਿਆਹ ਚੋਂ ਪੁੱਲਿਆਂ ਕਿੱਥੋਂ ਰਾਤ ਖਾਉਂਦੀਆਂ ਕੁੜੀਆਂ ਵਿਆਹ ਦੇ ਤੋਂ ਦੇ ਲੱਕ ਫੇਲੇ ਕੇ ਇਹ ਪੈਣੇ ਕਦ ਕਰੋਂ ਕਿਨੇ ਚਿਰ ਦੀ ਆਈ ਹੈ ਮਾਤਾਏ ਘਰੋਂ ਮੀਰ ਜੀ ਤੁਹਾਨੂੰ ਦੱਸੀ ਘਰ ਹੋਵੇ ਤੁਹਾਨੂੰ ਵਿਖਾ ਦਿੰਨੀ ਜਿਹੜਾ ਇਹਨਾਂ ਦਾ ਘਰ ਆ ਅੱਛਾ ਘਰੋਂ 15 ਦਿਨ ਮੈਂ ਪਹਿਲਾਂ ਰੱਖੀ ਇਹ ਬਾਅਦ ਚ ਚਲੀ ਗਈ ਇਹ ਨਹੀਂ ਘਰ ਇਹ ਨੀ ਇਹਦਾ ਘਰ ਵਾਲਾ ਤੇ ਇਹਦਾ ਪਾਸੇ ਸਾਡੇ ਜੀ ਪਹਿਲਾਂ ਪੁਲਿਸ ਨੇ ਚੱਕੇ ਹੋਏ ਸੀ ਅੱਛਾ ਸਾਈਡ ਤੇ ਹੋ ਬਾਅਦ ਚ ਆ ਤਾਂ ਗਏ ਉਹ ਰਹਿੰਦੇ ਆ ਪਾਸੇ ਰਹਿੰਦੇ ਆ ਉੱਥੇ ਵੀ ਤੁਹਾਨੂੰ ਮਿਲਾ ਦਿਆ ਅੱਛਾ ਹਾਂ ਆਪਾਂ ਨਾਲ ਆ ਤੁਹਾਡੇ ਆਵੇਂ ਮੱਛੀ ਵੇ ਰਹਿੰਦੇ ਆ ਮੈਂ ਸਵੇਰੇ ਇਹਨੂੰ ਗੁਰਪ੍ਰੀਤ ਕੋਲੇ ਲੈ ਕੇ ਜਾਣਾ ਉਹ ਬੰਦੇ ਕਹਿੰਦਾ ਇਹ ਜਦੋਂ ਆਏ ਕਿੰਨੀ ਬਲਾਏ ਬੰਦਾ ਮੈਨੂੰ ਪਤਾ ਕਿਹੜਾ ਜਿਹੜਾ ਇਹਨਾਂ ਨਾਲ ਗਲਤ ਕੰਮ ਕਰਦਾ ਪਤਾ ਕਿਹੜੇ ਕਿਹੜੇ ਬੰਦੇ ਪਤਾ ਨਾ ਆਉਂਦਾ ਨੇ ਵੀ ਨਹੀਂ ਆ ਜਾਣੀ ਤਾਂ ਮੈਨੂੰ ਪਤਾ ਹੈ ਕੀ ਹੈ ਕਿ ਇਹਨੇ ਪਹਿਲਾਂ ਨਹੀਂ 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 ਪਤਾ ਹੈ ਨਾ ਜਿਹੜਾਂ ਤੋਂ ਲੋ ਕਹਿਂਦੀਆਂ ਗੱਲਾਂ ਇਹ ਕਹਿ ਦਿੰਦੀ ਆ ਲੋਕ ਅਗਲਾ ਕਹਿ ਦਿੰਦਾ ਕੋਈ ਅੰਡੀ ਗਵੰਡੀ ਕਹਿ ਦਿੰਦਾ ਸਾਡੇ ਵੀਰੇ ਦੱਸਾ ਕਿ ਨਾਲ ਖੜਨਾ ਪੈਣਾ ਤੁਹਾਨੂੰ ਨਾ ਨਹੀਂ ਜਿੱਥੇ ਵੀ ਤੁਸੀਂ ਗੋਣੇ ਆਈਂ ਇਹ ਸੇਵਾ ਮੈਂ ਤਾਂ ਕਹਿੰਦੀ ਵੀਰ ਜੀ ਤੁਹਾਡੇ ਨੂੰ ਆਪਾਂ ਕਿਸੇ ਨੂੰ ਉਂਗਲ ਕਰਕੇ ਕਹਿ ਦਈਏ ਵੀਰ ਜੀ ਸਮਾਂ ਦੀ ਮੇਰੀ ਨਾ ਤੁਹਾਡੇ ਮੂਰੇ ਮਿਹਨਤਾਂ ਜਿਹੜੇ ਦੇ ਬੱਚੇ ਆ ਜਿਹੜਾ ਕੁੜੀਆਂ ਇਹਨਾਂ ਵੇਚੇਗਾ ਉਹ ਕਿਵੇਂ ਨਾ ਕਿਵੇਂ ਇਹਦੇ ਕੋਲੇ ਆ ਜਾਣ ਇਹਦੇ ਬੱਚੇ ਇਸਵੇਂ ਬੱਚਿਆਂ ਦਾ ਬਹੁਤ ਜ਼ਿਆਦਾ ਸੰਸਾਰ ਕਰਦੇ ਆ ਬੱਚਿਆਂ ਦਾ ਹੀ ਆਈ ਇਰੇ ਭਾਈ ਦੀ ਆ ਘਰੇ ਬਹੁਕਰ ਮਾਰ ਕੇ ਆਉਂਦੀ ਆ ਫਿਰ ਮੈਂ ਲੈ ਕੇ ਉਹ ਨਹੀਂ ਫਿਰ ਮੈਨੂੰ ਨਹੀਂ ਦਿਹਾਉਣੀ ਆ ਨੇ ਇਹਦੇ ਆਪਾਂ ਹਸਬੈਂਡ ਨਾਲ ਇਹਨਾਂ ਕਰੋ ਸੰਪਰਕ ਹੈਗਾ ਕੋਈ ਨੰਬਰ ਨੰਬਰ ਹੈ ਨਹੀਂ ਵੀਰੇ ਤੁਹਾਨੂੰ ਕਹੀ ਤਾਂ ਜਾਣੀ ਮੇਰੇ ਕੋਲ ਨੰਬਰ ਨਾਲ ਕਰਨਾ ਚਾਹੋਗੇ ਵੀ ਨਾ ਕੰਮ ਨਹੀਂ ਹੁੰਦਾ ਉਹਨਾਂ ਨੇ ਤੁਹਾਨੂੰ ਤਾਂ ਵੀ ਨਹੀਂ ਕੋਈ ਨਿਆਂ ਨਹੀਂ ਬਾਬੇ ਨਿਆਂ ਤਾਂ ਆਪਾਂ ਫਿਰ ਮੇਰੇ ਵੈਸੇ ਤੁਹਾਨੂੰ ਕਹਿਣ ਦੀ ਮੈਂ ਤਾਂ ਕਹਿ ਨਹੀਂ ਸਕਾਂ ਜੇ ਮਤਲਬ ਸਾਹ ਪੱਟਾਂ ਲੈ ਪੈਣ ਬੇਸਤ ਗੱਲ ਗੱਲ ਕਰ ਸਕਦੇ ਕਰੋ ਤੁਸੀਂ ਹੋਰ ਬੇਸਤ ਗੱਲ ਕਰਨੀ ਹੈ ਅਸੀਂ ਹੋਰ ਗੱਲ ਤੋਂ ਗੱਲ ਕੱਢਦੇ ਹਾਂ ਹਾਂ ਜੀ ਸਾਨੂੰ ਗੱਲ ਕੱਢਦੀ ਆ ਵੀਰ ਜੀ ਤੇ ਪਰ ਜੇ ਉਹ ਹਿਸਾਬ ਲਈਏ ਉਹਨਾਂ ਨੇ ਤਾਂ ਸਾਨੂੰ ਜੇ ਹੀ ਦੋ ਜਣੇ ਕਹਾਂਗੇ ਨਾ ਉਹਨਾਂ ਨੂੰ ਘਰੇ ਸਾਡੇ ਗਾਲ ਪੈਣਾ ਮੋਟਰਸਾਈਕਲ ਕੋਈ ਆਇਆ ਇਹਨਾਂ ਦੇ ਘਰੇ ਮੋਟਰਸਾਈਕਲ ਲਕੋ ਲਿਆ ਉਹ ਰੋਂਦਾ ਪੈਟ ਦਾ ਉੱਠ ਗਿਆ ਉਹ ਕਿਸੇ ਮੁੰਡੇ ਨੂੰ ਲੈ ਕੇ ਆਏ ਅੰਦਰ ਮੋਟਰਸਾਈਕਲ ਕਢਾ ਕੇ ਦਿੱਤਾ ਕੋਈ ਕਵਾਰਗਾ ਆਉਂਦਾ ਸੀ ਕਹਿੰਦੇ ਸੀ ਚੀਜ਼ ਵਿੱਚ ਨਹੀਂ ਸ਼ਰਮ ਆਉਂਦੀ ਮੈਨੂੰ ਇਹੋ ਗੱਲਾਂ ਕਰਦੀ ਨੂੰ ਕੁੜੀ ਅੰਦਰ ਬਾਹਂਦੇ ਸੀ ਮੜ ਕੇ ਕਹਿੰਦੇ ਸੀ ਕੁੜੀਆਂ ਨੂੰ ਕਵਾਰਗਾ ਚ ਮੜ ਕੇ ਉਹ ਤਾਂ ਇਹ ਐਵੇਂ ਜਿਹਾ ਗੱਲ ਬਣਾਈਆਂ ਉਹਨਾਂ ਨੇ ਕੋਈ ਆਣ ਵਾਲਾ ਉਹਨਾਂ ਨੇ ਕੋਈ ਛੱਡਿਆ ਹੀ ਨਹੀਂ ਲੁੱਟਣ ਵਾਲਾ ਕੋਈ ਇੱਕ ਬੰਦੇ ਨੂੰ ਕਹਿਣਾ ਕੋਈ ਨਾ ਕਹਿ ਨਹੀਂ ਸਕਦੇ ਕਿੰਨੀ ਉਮਰ ਆ ਕਿੰਨੀ ਉਮਰ ਉਹਨਾਂ ਦੀ ਕੁੜੀ ਦਾ 1 ਦਾ 8 ਸਨ ਦਾ ਯਾਰਮ 1 ਦਾ 9 ਦਾ ਬੇਟੇ ਦਾ ਲਾ ਇੱਕ ਦਾ 18 ਦਾ ਤੇ ਇੱਕ ਦਾ 9 ਦਾ ਇਹਦਾ ਮਤਲਬ ਇਹ ਦੋਵੇਂ 18 ਸਾਲਾਂ ਤੋਂ ਘਟਦੀਆਂ ਵਾਂ ਹਾਂਜੀ ਹਾਂਜੀ ਹਾਂ ਹਾਂ ਤੇ ਬਾਬੇ ਜਿਓ ਜੋ ਵਿਹੋਂਦੇ ਇਹਨਾਂ ਨੂੰ ਤੇ ਫੇਰ ਵੀ ਉਹਨਾਂ ਦੇ ਕੇਸ ਹੁੰਦਾ ਵਾ ਉਹਦਾ ਬਾਸ ਗੱਲ ਇਹ ਤਾਂ ਦਫੀ ਹੈ ਹਾਂਜੀ ਮੈਂ ਤਾਂ ਕਹਿੰਦੀ ਆ ਜੇ ਉਹ ਮਨ ਲੈ ਕੇ ਖੰਡੇ ਵਰਤੇ ਆ ਕੇ ਜਿਹੜੀ ਭੂਆ ਜੇ ਕਿਤੇ ਕੁੜੀਆਂ ਦੀ ਉਹ ਚੱਕੀ ਜਾਵੇ ਨਾ ਤੇ ਕੋੜ ਹੀ ਨਿਕਲ ਜਿਹੜੇ ਸਾਹ ਸਾਡੇ ਪਿੰਡ ਜੀ ਭਾਈ ਜੀ ਬਹੁਤ ਬੋਲ ਜਿਹੜੀ ਭੂਆ ਉਹ ਚੱਕੀ ਆ ਉਹ ਦੋਵੇਂ ਦੇ ਮੱਚ ਹੋਰੀਆਂ ਇੱਕ ਪਲਵੰਡੀ ਦਾ ਦੀਪੂ ਦੀ ਭੂਗਰਪ੍ਰੀਤਾ ਇਹਨਾਂ ਨੇ ਗੰਦ ਪਾਇਆ ਦੋਨਾਂ ਨੇ ਉਹਦਾ ਕੀ ਰਿਲੇਸ਼ਨ ਉਹਦਾ ਕੀ ਰਿਲੇਸ਼ਨ ਨਾਲ ਉਹ ਬਸ ਐਵੇਂ ਨਾਰ ਲਿਆ ਅੱਛਾ ਵੀਰ ਹੋਈ ਤੇ ਤੁਹਾਨੂੰ ਆਣੀ ਵੀ ਮੇਥੋਂ ਸਾਰੇ ਵੱਡੇ ਸ਼ਰਮ ਹੁੰਦੀ ਆ ਜਿਹੜੀ 17 ਸਾਲ ਦੀ ਕੁੜੀ ਆ ਨਾ ਹਾਂਜੀ ਉਹਨੂੰ ਰਾਤ ਨੂੰ ਗਲਤ ਕੰਮਾਂ ਲਈ ਮੋਟਰਾਂ ਦੇ ਲੈ ਕੇ ਚਾ ਗਾ ਸ਼ਰਮ ਕੁੜੀਆ ਬਿਆਨ ਦੇਉਗੀ ਇਹ ਤੇ ਕੁੜੀਆਂ ਹੁਣ ਮਿਲੂ ਤਾਂ ਆਪੇ ਬਿਆਨ ਦੇਉਗੀ ਫਿਰ ਨਾਰ ਰਲੀ ਵੀ ਆਈ ਹੋਰ ਪਿਆਣਾ ਪਿਆ ਵੀ ਫਿਰ ਜੇ ਨਾਰ ਰਲੀ ਹੋਈ ਤਾਂ ਨਾ ਦੇਊਗੀ ਇਹ ਕੀ ਇਹ ਦੇ ਇੱਕ ਪਿੰਡ ਕਿਹੜਾ ਏ ਪੀ ਵਾਲੀ ਪੀਹੇ ਵਾਲਾ ਜ਼ਿਲ੍ਹਾ ਫਿਰੋਜ਼ਪੁਰ ਤੇ ਉਹਦੇ ਘਰ ਵਾਲੇ ਦਾ ਕੀ ਇਹ ਮਾਤਾ ਜੀ ਦੇ ਘਰ ਵਾਲੇ ਦਾ ਕੀ ਨਾਮ ਹੈ ਇਹਦਾ ਨਾਮ ਕੱਚਾ ਤਾਂ ਗੋਪੀ-ਕੋਪੀ ਕਹਿੰਦੇ ਕਾਗਜ਼ਾ ਤੇ ਮਿਲਦਾ ਬਲਵਿੰਦਰ ਅਕਾ ਤੇ ਮੁੰਡੇ ਦਾ ਨਾਮ ਇਹਦੇ ਮੁੰਡੇ ਦਾ ਨਾਮ ਹਾਂਜੀ ਸਰਬਨ ਪ੍ਰੀ ਸਿੰਘ ਤੇ ਉਹ ਰਹਿੰਦੇ ਪਾਸੇ ਹੀ ਆ ਕਿਤੇ ਹਾਂਜੀ ਪਾਸੇ ਕੇਸ ਚੱਲਦੇ ਉਹਨਾਂ ਤੇ ਹਾਂਜੀ ਕੇਸ ਚੱਲ ਠੀਕ ਆ ਕਿ ਕਿਸੇ ਕੋਲੋਂ ਉਹਦਾ ਨੰਬਰ ਨਾ ਮਿਲੂਗਾ ਕਿਸੇ ਵੀ ਕੋਲੋਂ ਹੀ ਤੇ ਅਸੀਂ ਤੁਹਾਡੇ ਨਾਲ ਚੱਲਵੜਦੇ ਪਿਆਰ ਆ ਤੁਹਾਡੇ ਨਾਲ ਜਾਣ ਨੂੰ ਕਿ ਘਰੇ ਉਹਨਾਂ ਦੇ ਹਾਂ ਨਾਲ ਜਾਣ ਪਿਆਰਾ ਆ ਤੁਹਾਡੇ ਘਰ ਕਿੱਥੇ ਇੱਥੇ ਲੱਗੇ ਆ ਮੈਂ ਮਾਛੀ ਪੂਗਰਾ ਬੈਂਡ ਆਈ ਅੱਛਾ ਆਈ ਆ ਬੈਂਡ ਦਾ ਪੀਰ ਆ ਰੇ ਮਾਛੀ ਅੱਛਾ ਅੱਛਾ ਚੱਲ ਗਏ ਆ ਹੁਣ ਉਹ ਵੀ ਮੁੰਡਾ ਚਿੱਕਾ ਲਾਉਂਦਾ ਜਿਹਦੇ ਘਰੇ ਰਹਿੰਦੇ ਉਹਦੀ ਮਾਂ ਬਾਪ ਆ ਵੀ ਚੱਲ ਗਏ ਹੂੰ ਕਿੱਦਾਂ ਕਰਨਾ ਉਹਨਾਂ ਨੂੰ ਉੱਥੇ ਸੱਦੀ ਸਰਪੰਚ ਭਾਈਏ ਮੇਰੇ ਆਹੋ ਨਹੀਂ ਉਹਨਾਂ ਨੇ ਤਾਂ ਨਹੀਂ ਆਉਣਾ ਹਾਂਜੀ ਮੈਂ ਜੇ ਕਹਿੰਦੇ ਤਾਂ ਬੁਲਾ ਲੈਂਦਾ ਹਾਂ ਹਾਂਜੀ ਆ ਸੱਤਾ ਸਾਹਿਬ ਲਈ ਭਾਈ ਜੋ ਵੀ ਚੇਜ ਹੋਣ ਵਾਲਾ ਕਹਿੰਨੇ ਪੁਰਾਣੇ ਕਹਿੰਨੇ ਆਪਾਂ ਸਾਰਾ ਕੁਝ ਆ ਵੀਡੀਓ ਵੀ ਵਿਖਾ ਲੈ ਜਿੱਦੇ ਮੋਗਿਓ ਲਿਆਂਦੀ ਉਹ ਵੀ ਵੇਖ ਲਓ ਮੋਗਿਓ ਮੋਗੇ ਚੱਲ ਗਈ ਸੀ ਅੱਛਾ ਉਦਾਂ ਹੀ ਤੁਰਦੀ ਫਿਰਦੀ ਮੈਂ ਤਲਵੰਡੀ ਲੈਣ ਗਿਆ ਸੀ ਮੇਰੇ ਨਾਲ ਹੀ ਨਹੀਂ ਮਾਂ ਸਭ ਬੰਦੇ ਨੂੰ ਸ਼ਰਮ ਨਹੀਂ ਆएगी ਕਿ ਮੇਰੀ ਮਾਂ ਇੱਥੇ ਤੁਰੇ ਫਿਰਦੀ ਮੋਟਰਾਂ ਤੇ ਵਿਚਾਰੀ ਹੈਗੀ ਭਾਵੇਂ ਹਣਾ ਆਪਾਂ ਹੀ ਮੁੰਡਾ ਛੋਟਾ ਵਾ 15 ਸਾਲ ਦਾ ਮਿਸਰੀ ਉਹਨੂੰ ਤਾਂ ਦਾਕਾ ਮਾਰਦੇ ਤੇ ਡਰ ਇਹ ਤੇ ਆਪਣੇ ਘਰੇ ਹੁੰਦਾ ਸੀਗਾ ਘਰ ਤਾਂ ਵੀ ਗੰਦ ਪਈ ਉਹ ਉਹ ਨਸ਼ੇ ਕੀਤੀ ਜਾਂਦਾ ਤੇ ਇਹ ਗਾਂ ਤੁਰੇ ਫਿਰਦਾ ਵਿਚਾਰਾ ਤੇ ਉਹ ਜਵਾਗਾਂ ਗਾਂ ਰੁਲੇ ਫਿਰਦੇ ਆ ਹੋਰ ਰੱਕੀ ਪਾਦਾ ਸੀ ਜਦੋਂ ਦੋਵੇਂ ਭੈਣ ਭਰਾ ਦੋਵੇਂ ਜੀਨੀ ਦੇ ਲੱਗੇ ਆ ਗੱਲ ਭੈਣ ਨੂੰ ਨਾਂ ਲੈਂਦਾ ਤੂੰ ਹੋਰ ਕੀ ਦੱਸੋ ਧੀ ਨੂੰ ਲੈ ਜਾਂਦਾ ਵੀਰੇ ਰਾਤ ਨੂੰ ਧੀ ਨੂੰ ਰਾਤ ਨੂੰ ਸਾਨੂੰ ਸ਼ਰਮ ਹੁੰਦੀ ਆ ਨੰਬਰ ਦੇ ਮੈਂ ਦਉਂਦਾ ਸਾਡੇ ਪਿੰਡ ਦੇ ਵਿੱਚ ਤਾਂ ਬਹੁਤ ਕੰਮ ਨਹੀਂ ਨਹੀਂ ਕੋਈ ਨਹੀਂ ਆ ਭਿਆਂ ਵਾਲਾ ਹੁਆ ਮਾੜਾ ਕਿ ਤੂੰ ਵੱਡਾ ਲੋ ਨੰਬਰ ਲੈ ਉਹ ਸਰ ਕੁਝ ਜੀ ਸਵੇਰੇ ਲੈ ਕੇ ਤੋਏ ਲੈ ਯੋ ਮੇਰੇ ਜੇੜ ਦਾ ਲੜਕਾ ਮੇਰਾ ਤਾਨੂੰ ਵੀ ਜਿੱਦਾਂ ਪਤਾ ਲੱਗਿਆ ਦਾ ਇਹ ਮਤਲਬ ਨਹੀਂ ਕਿਦਾਂ ਮਤਲਬ ਤੁਹਾਡੇ ਕੋਲ ਕਿਦਾਂ ਕੇਸ ਇਹ ਬਚਾਰੇ ਚੰਗਣਾ ਆਪਣੇ ਅੱਛਾ ਅੱਛਾ ਰਾਜ ਤੋਂ ਆ ਰਾਜ ਮੇਰਾ ਕਲੀਨਰ ਦਾ ਓਕੇ ਓਕੇ ਮੈਂ ਦੂਰੀ ਵਾਰੇ ਆਪ ਜੀ ਉਹ ਵੀ ਨਹੀਂ ਜਿਹੜੇ ਹਨ ਆਪਾਂ ਮਲੇ ਹਿੱਤੇ ਬੱਬੇ ਮਲੇ ਓਕੇ ਓਕੇ ਠੀਕ ਹੈ ਜੀ ਵਾਈ ਗੁਰੂ ਜੀ ਵੇਖ ਲਾ ਵੀ ਉਹ ਤੋਂ ਆਏ ਆਈ ਭੱਜ ਕੇ ਆਪਣਾ ਦੁਰੇ ਹੋਏ ਨਾ ਸੰਤ ਆਪਣੇ ਨਾਂ ਕੀ ਠੀਕ ਹੈ ਜੀ ਨਾਲ ਇਹਨਾ ਫੋਨ ਕੀਤਾ ਬਾਜ ਰਿੰਨ ਦੇ ਕੋਲ ਤਾਂ ਨਹੀਂ ਕੰਮ ਆਈ ਇਹਨੂੰ ਕੱਲ ਨੂੰ ਗਰਿਤ ਕੋਲੇ ਲੈ ਕੇ ਜਾਣਾ ਇਹਨੂੰ ਟੈਪ ਲੱਗਣਾ ਸੀ ਨਾ ਕੱਲ ਨੂੰ ਉਹ ਕਹਿੰਦਾ ਭੈਣੇ ਵੀ ਜੇ ਕਿ ਦਿਮਾਗੀ ਹੋਈ ਚੱਲ ਅਸੀਂ ਦਵਾਈ ਸ਼ੁਰੂ ਕਰ ਹੂੰ ਵੀ ਚੱਲ ਬੱਚਿਆਂ ਦੀ ਟੈਨਸ਼ਨ ਵੀ ਲੈਂਦੀ ਉਹ ਵੀ ਹੈ ਨਾ ਨਹੀਂ ਨਹੀਂ ਪਹਿਲਾਂ ਇਹ ਹੋ ਜੀ ਉਹਦੇ ਭਰਾ ਨਾਲ ਹਾਂ ਬਸ ਤਾਂ ਪਹਿਲਾਂ ਹੀ ਉਹ ਹੋ ਗਿਆ ਮੈਨੂੰ ਬੰਦਾ ਮਿਲਿਆ ਕਾ ਮਹਾਰਾਜ ਨੇ ਆਖਿਆ ਆਦੀ ਫੇਰ ਹਾਂ ਪਰ ਭਰਾ ਨਾਲ ਗੱਲ ਕਰਾਈ ਐ ਜਿਹੜਾ ਬਾਹਰ ਉਹ ਕਰਾਓ ਅਛੇ ਤਾਂ ਭਰਾ ਵੀ ਬਾਹਰ ਸੱਚ ਹੈ ਨਾ ਇਹਦਾ ਪਿਕਅਪ ਇੰਡ ਕਿਹੜਾ ਮਾਤਾ ਦਾ ਉਹ ਤਲਵੰਡੀ ਜੀ ਜੱਲੇ ਕਾ ਆਏ ਮੈਨਾਂ ਆਵੇ ਤੁਹਾਡੇ ਨਾਲ ਗੱਲ ਕਰਨੀ ਆ ਅੱਛਾ ਵੀਡੀਓ ਵੀ ਵਿਖਾ ਦਿੰਨੇ ਤੁਹਾਨੂੰ ਜਿੱਦੇ ਮੋਗ ਲਿਆਉਂਦੀ ਉਹ ਵੀ ਖਾ ਦਿੰਨੇ ਆ ਕਰੇ ਗੱਲ ਤਿੰਨ ਸੇਵਾ ਤੋਂ ਹੁੰਦੀ ਤੀ ਨਹੀਂ ਇਹਨਾਂ ਨੂੰ ਮਤਈ ਇਹਨਾਂ ਨੂੰ ਪਤਾ ਕਿ ਮੇਰੀ ਭੈਣ ਇਦਾਂ ਤੁਰੇ ਫਿਰਦੀ ਆ ਸਾਰਾ ਸਾਰਾ ਕੋਸਤ ਨੂੰ ਕੈਨੀ ਵੀ ਰਾਤ ਨੂੰ ਭੱਜ ਕੇ ਆਈ ਆ। ਦਿਨੇ ਭੱਜੀ ਰਾਤ ਨੂੰ ਭੱਜੀ ਆ। ਆ ਬਈ ਉੱਤੇ ਪਿਆ ਸਾਰਾ ਯਾਰ ਮੇਰੀ ਭੈਣ ਭਾਵੇਂ ਵਿਆਹੀ ਆ ਭਾਵੇਂ ਸਿਆਣੀ ਆ ਭਾਵੇਂ ਛੋਟੀ ਆ। ਜਿਹਨੇ ਲੱਖਰੀ ਨੂੰ ਮੈਂ ਬੰਦਾ ਖੋਦ ਹਸਣਾ ਚਲੇਗਾ ਮੰਡੀ ਦਾ। ਹਾਂਜੀ ਉਹ ਕਹਿੰਦਾ ਜੀ ਅਸੀਂ ਆ ਕਹੀ ਨਾ ਵਿਆਹ। ਮੇਰੀ ਗੱਲ ਹੈ। ਹੈਲੋ। ਹਾਂਜੀ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਪੜਿਆ ਜਿਹੜੀ ਕੀਨਾ ਇਹਨਾਂ ਦਾ? ਜਿਹੜੀਆਂ ਕੇਂਦਰਵਾ ਭੈਣ ਇਹ ਤੁਹਾਡੀ ਕੀ ਲੱਗਦੀ ਆ? ਜਿਹੜਿਆ ਕੇਂਦਰ ਭੈਣਾ ਤੁਹਾਡੀ ਕੀ ਲੱਗਦੀ ਏ ਮੇਰੀ ਭੈਣਾ ਦੀ ਛੋਟੀ ਸਾਰਾ ਛੋਟੀ ਭੈਣਾ ਮੇਰੀ ਓਕੇ ਤੇ ਤੁਹਾਨੂੰ ਪਤਾ ਐਸ ਟਾਈਮ ਉਹਦੇ ਕੀ ਹਾਲਾਤ ਵਾ ਮੈਂ ਕਹਿੰਦਾ ਮੈਨੂੰ ਪਤਾ ਐ ਜਿਸ ਕਰਕੇ ਮੈਂ ਕੋਸ਼ਿਸ਼ ਕਰ ਰਿਹਾ ਕੱਲ ਉਹਨਾਂ ਨੇ ਉਹਨੂੰ ਕੋ ਅਪਾਇੰਟਮੈਂਟ ਵੀ ਲਈ ਵਾਲਾ ਧਿਆਨ ਰੱਖੋ ਜਿਹੜੀ ਮੁਫਤ ਦੀ ਸੇਵਾ ਵਾਲੀ ਹਾਂਜੀ ਮੈਂ ਐਗਰੀ ਹਾਂ ਮੈਂ ਐਗਰੀ ਹਾਂ ਤੁਹਾਡੇ ਨਾਲ ਕੱਲ ਅਪਾਇੰਟਮੈਂਟ ਮੇਰੀ ਗੱਲ ਸੁਣਿਓ ਕੱਲ ਦੀ ਤੁਸੀਂ ਅਪਾਇੰਟਮੈਂਟ ਲੈ ਲਈ ਐ ਪਰ ਤੁਹਾਨੂੰ ਪਤਾ ਕਿ ਤੁਹਾਡੀ ਭੈਣ ਹੈ ਕਿੱਥੇ ਆ 100 ਹਾਂਜੀ ਇੱਕ ਬੀਬੀ ਆ ਉਹ ਉਹ ਦਿਨ ਨਾਂ ਨਾ ਬੋਲੋ ਇੱਥੇ 40 ਰੁਪਏ ਆ ਉਹ ਜਿਹੜੀ ਉਹ ਥੋੜੀ ਦੇਖਭਾਲ ਕਰ ਰਹੀ ਹੈ ਆ ਉਹ ਕਿੱਥੇ ਆ ਦਿਖਾਓਗੇ ਇਸ ਟਾਈਮ ਦੱਸੋਗੇ ਭਲਾ ਤੁਹਾਡੀ ਭੈਣ ਹੈ ਕਿੱਥੇ ਆ ਆ ਜਿਹੜੀ ਭੈਣ ਜਿਨ੍ਹਾਂ ਨੇ ਤੇਰੀ ਗੱਲ ਭਾਈ ਜੀ ਮੈਂ ਤੁਹਾਨੂੰ ਸ਼ਾਰਟ ਕੱਟ ਚ ਦੱਸ ਦਵਾ ਆਪ ਤੁਸੀਂ ਇਟਲੀ ਬੈਠੇ ਜੇ ਢਾਡੀ ਭੈ ਮਾ ਭੈਣ ਇੱਥੇ ਵਿਚਾਰੀ ਥੱਕੇ ਖਾ ਰਹੀ ਆ ਮੋਟਰਾਂ ਦੇ ਵਿੱਚ ਆ ਵਿਚਾਰੇ ਜਿਹੜੇ ਵੀਰ ਆ ਇੱਥੇ ਝੋਨਾ ਲਾ ਰਿਆ ਉਹਨਾਂ ਨੇ ਫੜ ਕੇ ਖਿਲਾ ਰਹੀ ਆ ਠੀਕ ਹੈ ਜੀ ਸੱਚ ਆਉਣਾ ਸੀ ਇਹ ਨਹੀਂ ਕਿ ਮੈਂ ਨਹੀਂ ਆਉਣਾ ਤੇ ਬੈਠਾ ਮੈਨੂੰ ਬ੍ਰਦਰ ਮੈਂ ਤੇ ਨਾਲ ਐਗਰੀ ਆ ਕਿ ਤੂੰ ਪਰਦੇਸਾਂ ਦੇ ਵਿੱਚ ਆ ਪਰ ਤੇਰੀ ਭੈਣ ਆ ਘਰੇ ਤੇ ਕੋਈ ਪਰਿਵਾਰ ਮੈਂਬਰ ਹੋਊਗਾ ਵੀਰ ਜਿਸਾਂ ਵੀ ਜਿੱਦਾਂ ਕਹਿੰਦੇ ਹੁੰਦੇ ਆ ਉਹ ਕਮੀ ਚ ਕੀ ਨਾ ਤੇ ਆਪਣੇ ਡੇਡ ਨੂੰ ਜਾਂਦਾ ਤੇ ਉੱਥੇ ਮੇਰੇ ਮੇਰੇ ਕੋਈ ਰਿਸ਼ਤੇਦਾਰ ਕੋਈ ਭੈਣ ਭਰਾ ਬਾਹਰ ਰੱਖ ਲੈਂਦੇ ਨਾ ਮੈਨੂੰ ਕੋਈ ਸਕਦਾ ਕਿ ਆ ਭੈਣ ਦੀ ਮੈਨੂੰ ਨਹੀਂ ਭਾਜੀ ਗੱਲ ਪਤਾ ਕੀ ਆ ਤੁਹਾਡੀ ਭੈਣ ਨਾਲ ਚਲੋ ਮੇਰੀਆਂ ਵੀ ਮੇਰੀਆਂ ਵੀ ਮੈਂ ਆਉਣਾ ਮੈਂ ਨਹੀਂ ਤੁਸੀਂ ਤੁਹਾਡੇ ਮਗਰ ਕੋਈ ਤੁਹਾਡੇ ਤੁਹਾਡੇ ਮਤਲਬ ਕਿ ਭੈਣ ਦੇ ਪੇਕੇ ਪਰਿਵਾਰ ਤੇ ਤੁਹਾਡੇ ਇੱਥੇ ਆਪਦੇ ਪਿੰਡ 'ਚ ਕੋਈ ਨਹੀਂ ਇਹਦਾ ਹੋਰ ਹੈਗਾ ਜਿਹੜਾ ਵੀ ਇੱਥੇ ਆ ਜਿੰਦੇ ਕੋਲ ਭਰਾ ਹੈਗਾ ਭਰਾ ਮੈਂ ਵੀ ਦੱਸਾਂ ਮੇਰਾ ਛੋਟਾ ਭਾਈ ਹਿੰਦੀ ਆ ਇਹ ਹਾਂਜੀ ਸੁਣ ਸੁਣ ਕਰੀ ਗੱਲਾਂ ਦੱਸਾਂ ਹਾਂਜੀ ਦੀ ਟਾਂਗ ਉਹਦੀ ਉਹ ਉੱਠ ਖੜੀ ਕਰ ਗਿਆ ਨਹੀਂ ਭਾਜੀ ਭਾਵੇਂ ਹੱਥ ਖੜੇ ਹੀ ਕਰ ਗਿਆ ਵਾ ਭਾਵੇਂ ਖੇਜ ਜਾਂਦੀ ਆ ਯਾਰ ਇਜਤਾਂ ਯਾਰ ਲੱਖੀ ਨਾ ਹਜਾਰੀ ਠੀਕ ਹੈ ਜੀ ਮੇਰੀ ਭੈਣ ਆ ਭਾਵੇਂ ਜਿੱਦਾਂ ਮਰਜੀ ਮੈਂਟਲੀ ਡਿਸਟਰਬ ਮੈਂ ਹੁਣ ਯਾਰ ਇਦਾਂ ਵਾਰਾ ਥੋੜੀ ਛੱਡ ਦੂੰਗਾ ਜੋ ਸਹੀ ਨਹੀਂ ਆ ਤੇ ਬਿਲਕੁਲ ਵੀਰ ਹੁਣ ਮੰਨ ਕੇ ਚਲੋ ਹੱਥ ਖੜੇ ਕਰ ਗਿਆ ਵਾ ਅੱਜ ਉਹਦੀ ਹੁਣ ਮੈਂ ਵੀਡੀਓ ਬਣਾ ਰਿਹਾ ਵਾਂ ਅੱਜ ਮੈਂ ਫੜ ਕੇ ਮੈਂ ਨੈਟ ਤੇ ਪਾ ਦਵਾਂ ਤੇ ਫਿਰ ਉਹਦੇ ਕੀ ਭੱਲੇ ਰਹੂਗਾ ਆ ਮੋਟਰ ਦੇ ਉੱਪਰ ਅਸੀਂ ਅਸੀਂ ਇਸ ਟਾਈਮ ਮੋਟਰ ਦੇ ਉੱਪਰ ਖੜੇ ਆ ਮੋਟਰ ਚੋਨਾ ਲੱਗ ਰਿਹਾ ਵਾ ਮੋਟਰ ਦੇ ਮੇਰੀ ਗੱਲ ਸੁਣ ਬ੍ਰਦਰ ਚੋਨਾ ਲੱਗ ਰਿਹਾ ਮੋਟਰ ਦੇ ਉੱਤੇ ਖੜੇ ਆ ਉਹ ਵਿਚਾਰੀ ਉੱਥੇ ਕਿਤੇ ਤੁਰੇ ਫਿਰਦੀ ਆਈ ਆ ਤੇ ਮੋਟਰ ਵਾਲੇ ਵੀਰਾਂ ਨੇ ਮੈਨੂੰ ਫੋਨ ਲਾਇਆ ਵਾ ਤੁਹਾਡੇ ਫਿਰ ਅਸੀਂ ਆ ਵੀਰਾਂ ਨੇ ਸਾਡੇ ਨਾਲ ਕੇ ਭੈਣ ਨੂੰ ਬੁਲਾਇਆ ਇੱਥੇ ਤੇ ਤੁਹਾਡਾ ਨੰਬਰ ਲਿਆ ਵਾ ਤੇ ਮੈਂ ਇਹ ਗੱਲ ਕਹਿ ਰਿਹਾ ਵਾਂ ਕਿ ਮੇਰੇ ਵੀਰ ਗੇਕਰ ਤੁਸੀਂ ਨਹੀਂ ਸੰਭ ਸਕਦੇ ਸਾਨੂੰ ਲੈ ਕੇ ਦੇ ਦਿਓ ਅਸੀਂ ਲੈ ਜਾਂਦੇ ਆ ਮੈਂ ਮੈਂ ਇਹਦਾ ਕਰਵਾਉ ਸੁਣ ਮੇਰੀ ਮੈਂ ਮਿਹਨਤ ਦਾਕ ਨੂੰ ਗੱਲ ਕਰਨ ਦੇ ਕੋਈ ਜਿਹੜੇ ਕੋਣ ਤੱਕ ਨਾ ਸਾਰਾ ਸਾਡਾ ਜੋ ਛੱਟਣ ਸਾਰੇ ਦਾ ਦਿੰਦਾ ਮੇਰੇ ਕੋਲ ਨਹੀਂ ਕੋਈ ਘਰ ਵੀ ਨਹੀਂ ਇੰਡੀਆ ਜਿਹੜਾ ਮੈਂ ਇੱਥੇ ਆ ਗਿਆ ਤੁਹਾਨੂੰ ਕਹਾਂ ਕਿ ਨਹੀਂ ਵਿੱਚ ਰੱਖ ਲੈ ਤੁਸੀਂ ਭਾਈ ਜੀ ਕਿਸੇ ਕਿਸੇ ਸੁਸਾਇਟੀ ਸੰਸਥਾ ਵਾਲੇ ਨੇ ਕਿਸੇ ਨਾਲ ਨਹੀਂ ਤੁਸੀਂ ਗੱਲ ਕੀਤੀ ਉਹਨਾਂ ਹਰ ਮਹੀਨੇ ਬਕਾਇਆ ਦਿੰਦਾ ਇਹ ਨੂੰ ਦੇਣ ਵਾਸਤੇ ਇਹ ਕਿ ਮੈਂ ਪੈਸੇ ਦੇ ਰਿਹਾ ਸੀ ਤੇ ਇਹਦਾ ਮੇਰੀ ਗੱਲ ਸੁਣਿਓ ਮੇਰੀ ਗੱਲ ਸੁਣਿਓ ਇਹਦੀਆਂ ਬੇਟੀਆਂ ਉਹ ਕਿੱਥੇ ਆ ਕੇ ਗੇਲ ਨੂੰ ਨਹੀਂ ਕਰਾ ਰਹੀ ਅਸੀਂ ਬੈ ਇੰਨੇ ਦੱਸਿਆ ਕਿ ਉਹਨੂੰ ਨਹੀਂ ਪਤਾ ਨਹੀਂ ਕੀ ਕਿਤਾ ਕੁੜੀਆਂ ਨੂੰ ਪਤਾ ਨਹੀਂ ਸਾਹ ਤਿੰਨ ਮਹੀਨੇ ਬਾਅਦ ਭਾਈ ਪਤਾ ਲੱਗਿਆ ਕਿ ਬੀਵਸੇ ਪਿੰਡ ਚ ਬਾਰ ਬਰੀ ਰਹੀ ਜੀ ਉਹਦੇ ਪੈਗ ਮੰਗਾ ਲੈਂਦੇ ਸੀ ਸਾਨੂੰ ਕਹਿੰਦੇ ਸਭ ਠੀਕ ਠਾਕ ਸਭ ਸੁਖ ਸਾਡ ਮੈਨੂੰ ਨਾ ਮੈਨੂੰ ਵੀਰਜ ਬ੍ਰਦਰ ਗੱਲ ਪਤਾ ਕੀ ਆ ਤੁਸੀਂ ਕੋਈ ਵੀ ਉਹਦਾ ਨਹੀਂ ਬਣਿਆ ਠੀਕ ਹੈ ਇਸ ਟਾਈਮ ਉਹ ਡਿਸਟਰਬ ਆ ਮੈਨੂੰ ਬੇਨਤੀ ਇਹ ਆ ਕਿ ਮੈਨੂੰ ਉਹਦੀਆਂ ਕੁੜੀਆਂ ਨਾਲ ਮੈਂ ਸੰਪਰਕ ਕਰਨਾ ਵਾ ਮੈਨੂੰ ਕਿਤੋਂ ਨੌਲੇਜ ਮਿਲੀ ਆ ਕਿ ਕੁੜੀਆਂ ਇਸ ਟਾਈਮ ਸਹੀ ਹਾਲਾਤ ਚ ਨਹੀਂ ਹੈਗੀਆਂ ਭਾਈ ਜੀ ਆ ਇਸੇ ਬਾਰੇ ਨਹੀਂ ਤਾਰ ਗੁਰੂ ਜੀ ਠੀਕ ਹੈ ਜੀ ਅਸੀਂ ਮੈਨੂੰ ਅੰਦਰੋਂ ਪਤਾ ਬਾਈ ਗੱਲ ਸੁਣੀ ਮੇਰੀ ਮੈਂ ਤੂੰ ਕਾ ਗੁਰੂ ਮੈਂ ਅੰਦਰ ਹੀ ਇਸ ਈਡੀਆ ਤੋਂ ਚਿਰਿਆਂ ਮੈਨੂੰ ਤੈਨੂੰ ਆਈਡੀਆ ਵੀ ਹੁੰਦੀ ਆ ਵਾਈ ਗੁਰੂ ਕਿ ਮੈਂ ਇਨਾ ਇਨਾ ਅੰਦਰ ਅੰਦਰ ਆ ਦਿਨ ਰਾਤ ਇਦਾਂ ਤਰ ਗਰੇ ਰਿਹਾ ਕਿ ਕਿ ਮੈਨੂੰ ਖੁਦ ਨੂੰ ਇਹ ਸ਼ਰਮਿੰਦਗੀ ਹੈ ਕਿ ਮੇਰੀ ਭੈਰੋਦੀ ਬਿੰਦੀ ਤਾਂ ਇੱਥੇ ਦੇ ਸਰਦਾਂ ਵਿੱਚ ਚਲੋ ਬੇਤੀ ਆ ਡਾਡੀ ਆਪਣੇ ਪਰਿਵਾਰ ਨਾਲ ਮੇਰਾ ਸੰਪਰਕ ਕਰਾਓ ਮੰਮੀ ਡਾਡੀ ਨਾਲ ਤੇ ਆਪਣੇ ਬ੍ਰਦਰ ਨਾਲ ਸੰਪਰਕ ਕਰਾਓ ਬਾਈ ਜੀ ਗੱਲ ਸੁਣ ਮੇਰੀ ਮਾਤਾ ਮੇਰੇ ਮੰਮੀ ਡਾਡੀ ਮੇਰੇ ਹੈ ਓਕੇ ਕਰਨਾ ਉਹ ਨੇ ਉਹ ਨੰਬਰ ਕਰਿਆ ਠੀਕ ਹੈ ਉਹ ਹੈ ਜਿਹਦੇ ਕਰਕੇ ਮੇਰੇ ਕੋਲ ਤਾਂ ਜਗ੍ਹਾ ਵੀ ਨਹੀਂ ਰਹਿਣੀ ਮੈਂ ਆਉਣਾ ਕਿਤੇ ਵੀ ਆਉਣਾ ਆਪਣੇ ਨਾਲ ਬ੍ਰਦਰ ਦਾ ਨੰਬਰ ਭੇਜੋ ਹੈਗਾ ਨਾ ਉਹਦਾ ਨੰਬਰ ਆਪਣੇ ਦੂਜੇ ਭਾਈ ਦਾ ਨੰਬਰ ਭੇਜੋ ਮੈਨੂੰ ਭਾਈ ਮੇਰੇ ਵੀਰ ਗੱਲ ਸੁਣੀ ਨੰਬਰ ਘੱਲ ਦੇਣਾ ਉਹਨੂੰ ਬੋਲਣ ਦਾ ਵੀ ਨਹੀਂ ਪਤਾ ਕਿ ਉਹਨੇ ਨਹੀਂ ਸਿੱਧੇ ਮੂੰਹ ਗੱਲ ਕਰ ਕੋਈ ਗੱਲ ਨਹੀਂ ਕਰਨੀ ਤੇ ਕੋਈ ਗੱਲ ਨਹੀਂ ਆ ਨਾ ਕਰੇ ਕੋਈ ਗੱਲ ਨਹੀਂ ਆ ਨਾ ਕਰੇ ਮੈਂ ਨੰਬਰ ਤੇ ਭੇਜੋਗੇ ਨਾ ਅਲੀ ਹਫਤੇ ਦੀ ਨਹੀਂ ਗੱਲ ਹਫਤਾ ਇੱਕ ਬੜਾ ਲੰਮਾ ਵਾਂ ਮੈਂ ਤੁਹਾਡੇ ਭਰਾ ਨਾਲ ਆਪਾਂ ਕੋਈ ਲੜਨਾ ਝਗੜਨਾ ਨਹੀਂ ਆ ਉਹਨੂੰ ਇਹ ਪੁੱਛਣਾ ਵਾਂ ਕਿ ਤੂੰ ਜੇ ਨਹੀਂ ਰੱਖ ਸਕਦਾ ਸਾਨੂੰ ਦੱਸ ਦੇ ਫਿਰ ਅਸੀਂ ਰੱਖ ਲੈਨੇ ਆ ਕੱਲੋਂ ਮੈਨੂੰ ਕਹੇ ਕਿ ਮੈਂ ਇੰਡੀਆ ਦੇ ਵਿੱਚ ਹ ਮੇਰੀ ਭੈਣ ਤੁਸੀਂ ਮੇ ਤੋਂ ਪੁੱਛੇ ਬਿਗੈਰ ਕੌਣ ਹੁੰਦੇ ਲੈ ਕੇ ਜਾਣ ਵਾਲੇ ਠੀਕ ਹੈ ਜੀ ਤੇ ਅਸੀਂ ਉਹਨਾਂ ਤੋਂ ਇੱਕ ਸਾਦੀ ਅਥਾਰਟੀ ਲੈਣੀ ਆ ਜ਼ਿੰਮੇਵਾਰੀ ਲੈਣੀ ਆ ਜੇਕਰ ਉਹ ਰੱਖ ਸਕਦਾ ਵਾ ਤੇ ਉਹਨੂੰ ਸਾਧ ਲੈਨੇ ਉਹ ਲੈ ਜੇ ਜੋ ਨਹੀਂ ਰੱਖ ਸਕਦਾ ਫਿਰ ਆਪਣਾ ਨਾਥਾ ਸ਼ਰਮਾ ਅਸੀਂ ਲੈ ਜਾਂਦੇ ਆ ਨਹੀਂ ਦਿੰਦਾ ਜਵਾਬ ਚੰਗਾ ਕੋਈ ਗੱਲ ਨਹੀਂ ਉਹ ਉਸ ਚੀਜ਼ ਦੀ ਗੱਲ ਉਹ ਜਿਹੜਾ ਬੰਦਾ ਇਹ ਕਹਿੰਦੇ ਉਹ ਤੇਰੀ ਭੈਣ ਨੂੰ ਆ ਗਿਆ ਤੇਰੀ ਭੈਣ ਨੇ ਹੁੰਦੀ ਹੈ ਭਰਾ ਇਹੋ ਛੋਟਾ ਤੂੰ ਦਰਦ ਹੋਣਾ ਚਾਹੀਦਾ ਇਸ ਚੀਜ਼ ਦਾ ਤੁਸੀਂ ਵੀਡੀਓ ਦਾ ਨੰਬਰ ਭੇਜੋ ਉਹਦਾ ਉਹਦਾ ਨੰਬਰ ਭੇਜੋ ਹੈਗਾ ਚਲੋ ਠੀਕ ਹੈ ਜੀ ਕਮਾ ਲਓ ਵੀ ਇਟਲੀ ਦੇ ਵਿੱਚ ਕੋਈ ਨਾ ਕੋਈ ਹੱਥ ਬੱਲੇ ਹੋਊਗਾ ਬੰਦੇ ਦੇ ਡੈਡੀ ਕੋਲੇ ਡੈਡੀ ਨਹੀਂ ਭਾਈ ਇਟ ਮੈਂ ਪੈਣ ਇਟਲੀ ਦੇ ਵਿੱਚ ਆ ਬੰਦਾ ਏ ਬੰਦਾ ਜਿੱਥੇ ਰੋਲਦੀ ਫਿਰਦੀ ਏ ਰਿਜ ਬੈਠੇ ਜਾ ਕੇ ਮੈਂ ਤੁਹਾਨੂੰ ਕਹਾਂ ਜਿੱਥੇ ਵੀ ਮਰਜੀ ਮੇਰੇ ਨਾਲ ਲੈ ਜਾਓ ਮੈਂ ਕਿਵੇਂ ਇਹਨੂੰ ਸਾਹਮਣੇ ਆਪਾਂ ਭਾਈ ਗੱਲ ਏ ਬੇਨਤੀ ਏ ਉਹਨੂੰ ਲੈ ਕੇ ਮੇਰਾ ਆਪਾਂ ਚਾਹੇ ਕਿਉਂਕਿ ਮਾਦਾ ਨੂੰ ਤੇ ਮੈਂ ਲੈ ਜਾਊਂਗਾ ਮੇਨ ਪ੍ਰੋਬਲਮ ਏ ਕਿ ਇੱਕ ਵਾਰੀ ਆਪਾਂ ਉਹਨਾਂ ਧੀਆਂ ਨੂੰ ਮਿਲਣਾ ਵਾ ਚਾਹੇ ਹੋ ਸਦਾ ਹੋਰ ਸਹੀ ਹਾਲਾਤ ਦੇ ਵਿੱਚ ਹੋਣ ਠੀਕ ਏ ਜੀ ਇਹ ਧੀਆਂ ਨੂੰ ਹੁਣੇ ਮਿਲ ਗਿਆ ਹਾਂਜੀ ਹਾਂਜੀ ਆਪਾਂ ਸਰਪੰਚ ਨੂੰ ਬੁਲਾਈਏ ਸਰਪੰਚ ਨੂੰ ਬੁਲਾਈਏ ਨਾਲ ਗੱਲ ਕਰੀਏ ਪਹਿਲੋ ਹਨਾ ਅੱਜ ਲਾਨ ਲਾ ਕੇ ਭੈਣ ਨੂੰ ਮਿਲਦੇ ਆਂ ਹਾਂਜੀ ਓਏ ਇੱਕ ਆਪਾਂ ਮਤਾ ਪਵਾ ਕੇ ਫੇਰ ਹੀ ਲੱਗੇ ਜਾਵਾਂਗੇ ਨਾ ਆਹੋ ਉਹ ਤੇ ਮਤਾ ਪਵਾ ਲੈਣੇ ਆ ਨਾ ਫੇਰ ਉਹ ਗਾਹ ਨੂੰ ਸਰਕਾਰ ਕੋਈ ਆਪਾਂ ਕਰ ਰਹੇ ਨੇ ਬੜਾ ਕੁਝ ਹੋਣਾ ਵਈ ਭੈਣ ਦਾ ਆਪਾਂ ਮੈਡੀਕਲ ਕਰਾਉਣਾ ਪੈਣਾ ਆਪਾਂ ਨੂੰ ਠੀਕ ਹੈ ਜੀ ਭਈ ਇਹਨੇ ਮੈਨੂੰ ਆਉਂਦੇ ਕਿਹਾ ਮੈਨੂੰ ਕਹਿੰਦੀ ਇੱਕ ਬੰਦਾ ਹੈਗਾ ਇੱਥੇ ਗਲਤ ਕੰਮ ਕਰਦਾ ਰਿਹਾ ਇਹਦੇ ਨਾਲ ਤਾਂ ਜੀ ਮੈਂ ਵੀਡੀਓ ਆਨ ਕਰ ਦਿੱਤੀ ਨਹੀਂ ਪਹਿਲਾਂ ਹੀ ਉਹ ਇੱਥੇ ਆੜ ਕੇ ਆਉਂਦੇ ਪਹਿਲਾਂ ਆਉਂਦੇ ਇਹਨੇ ਕਿਹਾ ਇਹ ਨਹੀਂ ਨਹੀਂ ਕਿਤੇ ਨਾ ਫੋਨ ਤੇ ਰੱਖ ਰੱਖ ਲਿਆ ਕਰੋ ਕਿਤੇ ਮਾਤਾ ਕਿਤੇ ਮਾਤਾ ਦੇ ਵੇਖੀ ਭਣਾ ਉਹ ਉੱਥੇ ਜਾਵਲੀ ਹੈ ਅੱਛਾ ਉਹ ਡਰਦੀ ਬੜਾ ਅੱਛਾ ਪਾ ਦੇ ਉਹ ਮਾਤਾ ਵੇਖੀ ਉਹ ਆਉਂਦਾ ਵੇਲਾ ਵੇਲਾ ਇੰਨੇ ਚੱਕ ਇਹ ਕੋਈ ਜਾਪ ਨਹੀਂ ਕੀਤਾ ਵਧੀਆ ਬਾਹਰ ਨਹੀਂ ਲਾਉਂਦੇ ਉਹ ਜੇ ਬੋਲਦੀ ਨਹੀਂ ਕੁਝ ਵਿਚਾਰੀ ਤੇ ਉਹਦਾ ਕੀ ਆ ਆਪਾਂ ਉਹਦੀ ਸਟੇਟਮੈਂਟ ਲੈਣੀ ਆ ਉਹ ਨੰਬਰ ਵੀ ਲਿਖ ਤੀਏ ਥੱਲੇ ਪਤਾ ਨਹੀਂ ਸਮਝ ਨਹੀਂ ਤੁਹਾਡਾ ਤੁਹਾਡਾ ਇਹੋ ਪਿੰਡ ਆ ਸਾਡਾ ਬੰਦਾ ਹਰਾ ਗਿਆ ਹਰਾ ਗਿਆ ਇਹ ਵੀ ਝੂਣਾ ਲਾਉਣ ਦੇ ਪੈਸਾ ਇੰਨਾ ਨਹੀਂ ਜਿਆਦਾ ਚ ਭਾਈ ਇਹਨਾਂ ਨੂੰ ਪਿਆਣ ਕੇ ਮੈਨ ਮੜੇ ਪਰਾ ਚੱਲ ਜੀ ਸਾਰੇ ਹੀ ਤੁਹਾਨੂੰ ਕਿੱਦਾਂ ਮਾਤਾ ਮਿਲਈਏ ਇਹ ਨਾ ਜੀ ਇਹ ਇਧਰੋਂ ਆਏ ਇਧਰੋਂ ਤੇ ਐਂ ਭੱਜੀ ਆਉਂਦੀ ਸੀ ਇਧਰੋਂ ਅੱਛਾ ਨਹੀਂ ਇਹ ਵੀ ਕੋਈ ਕੋਈ ਗੱਲ ਹੋਣੀ ਆ ਚੱਲ ਆਇਓ ਪਹਿਲਾਂ ਝੂਣਾ ਲਾਉਣ ਵਾਲੇ ਫਿਰ ਆਈਏ ਉਥੋਂ ਦੀ ਇਹ ਓਕੇ ਉਥੋਂ ਆ ਗਏ ਤੇ ਸਾਨੂੰ ਮੈ ਲੱਗਾ ਵੀ ਥੋੜੀ ਦਿਮਾਗੋਂ ਐਬਸੈਂਟ ਹੈ ਤੇ ਕੋਲੇ ਬਿਠਾ ਲਈ ਇਹ ਭੈਣ ਨੇ ਸਾਨੂੰ ਮਗਰ ਆਵਾਜ਼ ਦੇਤੀ ਇਹ ਮਗਰ ਤਰੀ ਆਉਂਦੀ ਜਦ ਕਿਹੜੀ ਭੈਣ ਆ ਇਹ ਵੀ ਮਗਰ ਮਗਰ ਆਉਂਦੀ ਇਹ ਮਗਰ ਆਉਂਦੀ ਬਈ ਓਕੇ ਤੇ ਇਹਨੇ ਸਾਨੂੰ ਆਵਾਜ਼ ਦੇਤੀ ਨਹੀਂ ਮਾਤਾ ਜੀ ਆ ਚਲੋ ਧੰਨਵਾਦ ਤੁਹਾਡਾ ਪਰ ਫਿਰ ਨਾਲ ਖਲੋਇਓ ਹੁਣ ਤੁਸੀਂ ਹਾਂ ਜੀ ਮੈਂ ਤੁਹਾਨੂੰ ਕਹਿੰਨੀ ਹੁਣੇ ਮਾਚੀ ਪਰ ਆਏ ਹੋ ਨਾ ਆਜੋ ਭੈਣੇ ਤੁਸੀਂ ਇੱਥੇ ਰਹਿ ਖੜ ਜਾ ਤੇ ਡਰਦੀ ਆ 100% ਸਹੀ ਨਹੀਂ ਆ ਆ ਫੜੇ ਮੈਂ ਪਾਣੀ ਪੀਵਾਂ ਗਲਤ ਕਰੋ ਪਾਣੀ ਪੀਣ ਨਾਲ ਅੱਛਾ ਨਹੀਂ ਆ ਮੋਟ ਚਲਦੀ ਆ ਉਹ ਲੂਣਾ ਯਾਰ ਨਹੀਂ ਪੀਣਾ ਭਾਏ ਤਾਂ ਤਰੇਾਈ ਮਰ ਜਾਣਾ ਭਲਾ ਵੇ ਮਰਦਾ ਮਾਤਾ ਠੀਕ ਆ ਠੀਕ ਆ ਤਾਂ ਉੱਠ ਉੱਠ ਮੇਰੀ ਮਾਂ ਖੜੀ ਹੋ ਮੜੀ ਉਹ ਨਹੀਂ ਆ ਗਈ ਉਹ ਨਹੀਂ ਆ ਗਈ ਉਹ ਨਹੀਂ ਆ ਗਈ ਗਈ ਚਲੀ ਉੱਠ ਆ ਦੇ ਉਹਨਾਂ ਨੂੰ ਕੀ ਆ ਅਗੜੀ ਚ ਲੱਗ ਰਿਹਾ ਅੱਛਾ ਮੇਰੀ ਗੱਲ ਸੁਣ ਆ ਤਾਂ ਚੁੱਕ ਮੇਰੀ ਮਾਂ ਇਹ ਮਾਰਦੀ ਆ ਤੈਨੂੰ ਇਹ ਜਿਹੜੀ ਜਿਹੜੀ ਤੈਨੂੰ ਫੜਦੀ ਪਈ ਸੀ ਮਾਤਾ ਇਹ ਮਾਰਦੀ ਆ ਤੁਹਾਨੂੰ ਮਾਂ ਮਾਰਦੀ ਆ ਅੱਛਾ ਇਹਨੇ ਮਾਰਿਆ ਕਿੱਥੇ ਮਾਰਿਆ ਕਿੱਥੇ ਮਾਰਿਆ ਆ ਵੇਲਾ ਸਾਰਾ ਦੱਸਣੀ ਆਵੇ ਨੀਲ ਪਾਇਆ ਹਾਂ ਅੱਛਾ ਤੇ ਕੀ ਮੇਰੀ ਗੱਲ ਸੁਣ ਤੇ ਤੇਰੀ ਧੀਆਂ ਕਿੱਥੇ ਆ ਹਾਂ ਵਾਲਾ ਤੋਂ ਫੜਿਆ ਵਾਲਾ ਤੋਂ ਫੜ ਕੇ ਘਰੀ ਸਿਆ ਆ ਵੇ ਲੋ ਮਾਰਦੀ ਇਹਨੂੰ ਹਾਂ ਉਹਨੂੰ ਵੇਖ ਕੇ ਉਹ ਨਾ ਆ ਕੇ ਨਾ ਭੱਜਣਾ ਉਸ ਟਾਈਮ ਹਾਂ ਹੁਣ ਨਾ ਡਰ ਅਸੀਂ ਹੈਗੇ ਆ ਮਾਤਾ ਵੀ ਤੇਰੇ ਪੋਤੇ ਹੈਗੇ ਤੇਰੇ ਨਾਲ ਤੇਰੇ ਭਰਾ ਹੈਗੇ ਹੁਣ ਨਾ ਡਰ ਤੂੰ ਠੀਕ ਹੈ ਜੀ ਅਸੀਂ ਤੈਨੂੰ ਲੈ ਕੇ ਜਾਵਾਂਗੇ ਤੇਰੀ ਕੁੜੀਆਂ ਕੋਲ ਕੁੜੀਆਂ ਨੂੰ ਮਿਲਣਾ ਵਾਂ ਹਾਂ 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 ਤੇਰੇ ਬੱਚੇ ਕਿੱਥੇ ਬੱਚੇ ਵੇ ਲੋ ਸੰਜੀ ਇਹ ਮਾਂ ਉਹ ਪਤਾ ਹੀ ਨਹੀਂ ਗਾ ਇਹ ਉਹ ਨਹੀਂ ਪਤਾ ਉਹ ਆਪ ਦੇ ਘਰ ਵਾਲਿਆਂ ਨੂੰ ਕਹਿੰਦੀ ਆ ਕਰ ਤੁਸੀਂ ਜਾਣਦੇ ਨੂੰ ਨਹੀਂ ਨਹੀਂ ਇਹ ਝੋਨਾ ਲਾਉਣ ਨਹੀਂ ਪਤਾ ਗੱਲ ਕੀ ਵੀਰੇ ਇਹਨੂੰ ਪਤਾ ਸਭ ਕੁਝ ਆ ਠੀਕ ਹੈ ਇਹ ਸਿਰਫ ਬੋਲ ਕੇ ਦੱਸ ਨਹੀਂ ਸਕਦੀ ਸਮਝਾਉਣ ਦੇ ਆਪਾਂ ਨੂੰ ਜੇ ਨਾ ਨਾ ਪਤਾ ਹੁੰਦਾ ਆਪਾਂ ਇੱਕੋ ਚੀਜ਼ ਪੁੱਛੀ ਅੱਭੀ ਆ ਮਾਰਿਆ ਤੇ ਉਹਨੇ ਉਸਲ ਆਪਣੇਆਂ ਨਿਸ਼ਾਨੀਆਂ ਦਿਖਾਉਣ ਲੱਪੀ ਅੱਭੀ ਆ ਮਾਰਿਆ ਵਾ ਠੀਕ ਹੈ ਜੀ ਕੋ ਮੇਰੀ ਗੱਲ ਸੁਣ ਸਹੀ ਆ ਬਿਲਕੁਲ ਹਾਂਜੀ ਵੀਰੇ ਬਾਕੀ ਕੀ ਕਹਾਲ ਸਾਰੀ ਫਤਿਹ ਹੋ ਠੀਕ ਠਾਕ ਹਾਂਜੀ ਹਾਂਜੀ ਬੋਲੀ ਤੇ ਤੇ ਤੇਰੇ ਕੋਲ ਆਪਣੀਆਂ ਕੁੜੀਆਂ ਦਾ ਮੋਬਾਈਲ ਨੰਬਰ ਹੈਗਾ ਕੋਈ ਜਾਦਵਾਨਾਂ ਦਾ ਮੋਬਾਈਲ ਨੰਬਰ ਲਿਖ ਕੇ ਦੇ ਸਕਦੀਆਂ ਲਿਖ ਕੇ ਦੇ ਸਕਦੀ ਆਪਣੇ ਕੁੜੀਆਂ ਦਾ ਮੋਬ ਨੰਬਰ ਹੈ ਨੰਬਰ ਤਾਂ ਲਿਖਦੀ ਐ ਇਹ ਬਸ ਨੰਬਰ ਉਹ ਕਿਹਦਾ ਨੰਬਰ ਹੈ ਕੁੜੀ ਦਾ ਵੀ ਨੰਬਰ 6 ਹਾਂਜੀ 6 ਅੱਖਰ ਹੀ ਲਿਖਦੀ 6 ਸੌ ਤੱਕ ਹੀ ਲਿਖਦੀ ਹਾਂ ਲਿਖਦੀ ਹੈਗੀ ਉਹਦੇ ਹੁੰਦੀ ਆ ਵੀ ਨੀਲਪਾ ਕੋਈ ਨਹੀਂ ਮਾਤਾ ਜੀ ਦਾ ਡਰਨਾ ਆਪਣੇ ਗੱਲ ਬਾਤ ਆ ਤੁਹਾਡੇ ਪਿੰਡ 'ਚ ਰਹਿੰਦੀ ਉੱਤਰਾ ਨਾ ਇਹ ਸਰਪੰਚ ਸਾਹਿਬ ਇਥੋਂ ਜੀ ਹਾਂਜੀ ਹਾਂਜੀ ਅਛਾ ਜੀ ਸਰਪੰਚ ਸਾਹਿਬ ਆ ਕੀ ਹਾਲਾਤ ਇਹ ਮਾਤਾ ਜੀ ਕੀ ਹਾਲਤਾ ਹੋਈ ਇਹਨਾਂ ਨਾਲ ਬਾਤ ਭਾਜੀ ਇਹ ਆ ਇਹਨਾਂ ਦੇ ਨਾ ਮਤਲਬ ਪਰਿਵਾਰ ਸਾਰਾ ਇਹ ਨਾਲ ਸੇ ਪੱਤੇ ਤਾਂ ਹੀ ਲੱਗਿਆ ਵਿਆ ਓਕੇ ਆਪਾਂ ਨੂੰ ਚਲੋ ਜੋ ਦੱਸਿਆ ਉਹ ਤੇ ਕੋਈ ਗੱਲ ਨਹੀਂ ਆਪਾਂ ਨੂੰ ਹਨਾ ਵੀ ਉਹਨਾਂ ਨੂੰ ਤਾਂ ਆਪਾਂ ਬਦਲ ਨਹੀਂ ਸਕਦੇ ਪਰ ਆਪਣੀ ਇੱਕ ਰਿਕਵੈਸਟ ਆ ਕਿ ਆਪਾਂ ਨੂੰ ਇਹ ਪਤਾ ਇਹ ਲੱਗਾ ਵਾ ਸ਼ੋਰ ਨਹੀਂ ਆ ਆਪਾਂ ਪੂਰਾ ਇਹ ਪਤਾ ਲੱਗਾ ਕਿ ਇਹ ਮਾਤਾ ਦੀਆਂ ਜਿਹੜੀਆਂ ਬੇਟੀਆਂ ਨਾ ਦੋ ਉਹ ਇਸ ਟਾਈਮ ਮੁਸੀਬਤ 'ਚ ਆ ਗਈਆਂ ਨੇ ਮੁਸੀਬਤ ਦੇ ਵਿੱਚ ਭਾਜੀ ਆਇਆ ਗੱਲ ਇਹਨਾਂ ਦੀ ਨਾ ਮਾਤਾ ਦੀ ਨਾਨਣ ਤੇ ਜਿਹੜਾ ਇਹਦੇ ਘਰ ਵਾਲਾ ਹਾਂਜੀ ਉਹ ਕੁੜੀਆਂ ਉਹਨਾਂ ਦੀ ਦੇਖਰੇਖ ਦੇ ਵਿੱਚ ਹੀ ਆ ਹੁਣ ਪਤਾ ਨਹੀਂ ਰੱਬ ਜਾਣੇ ਉਹ ਕੁੜੀਆਂ ਕਿੱਥੇ ਆ ਉਸ ਚੀਜ਼ ਬਾਰੇ ਸਾਨੂੰ ਪਤਾ ਨਹੀਂਗਾ ਨਾ ਤਾਂ ਉਹ ਪਿੰਡ ਵੜਦੇ ਆ ਓਕੇ ਇਹ ਬਿਲਕੁਲ ਵਿਚਾਰੀ ਬੇਕਸੂਰ ਇਹਨੂੰ ਤਾਂ ਵਿਚਾਰੀ ਨੂੰ ਨਾ ਮਤਲਬ ਕਹ ਲਓ ਸੂਰਤ ਬੁੱਧੀ ਨਹੀਂ ਹੈਗੀ ਉਹ ਉਹੀ ਹੁਣ ਪਤਾ ਨਹੀਂ ਉਹ ਕੁੜੀਆਂ ਕਿੱਥੇ ਆ ਕੇ ਇਹ ਜਿਹੜੀ ਇਹਦੀ ਤਾਈ ਦੀ ਨੂੰ ਆ ਕਿਹੜੀ ਜੀ ਆ ਜਿਹੜੀ ਮਾਤਾ ਸੀ ਇੱਕ ਹੋਰ ਆ ਉਹ ਤਾਈ ਨੂੰ ਹਾਂਜੀ ਹਾਂਜੀ ਉਹਨੂੰ ਪਰ ਉਹਨਾਂ ਨੇ ਵਿਚਾਰਿਆਂ ਨੇ ਤਰਸਦੇ ਆਧਾਰ ਤੇ ਆਪਦੇ ਘਰੇ ਰੱਖੀ ਹੁਣ ਦੋ ਕੁ ਮਹੀਨੇ ਹੋ ਗਏ ਆ ਓਕੇ ਰੋਟੀ ਪਾਣੀ ਦਿੰਦੇ ਇਹਨੂੰ ਠੀਕ ਆ ਆਪਾਂ ਕੋਸ਼ਿਸ਼ ਸਰਪੰਚ ਸਾਹਿਬ ਇਹ ਕਰੀਏ ਕਿ ਆਪਾਂ ਇੱਕ ਵਾਰੀ ਇਹਦੀਆਂ ਧੀਆਂ ਨੂੰ ਮਿਲ ਗਏ ਆਪਾਂ ਉਹ ਭੈਣ ਨੂੰ ਬੁਲਾ ਲਓ ਜਾਂ ਆਪਾਂ ਆਪਣੇ ਤੁਹਾਡੇ ਘਰ ਬੁਲਾ ਲਈਨੇ ਜਾਂ ਤੁਸੀਂ ਕਹਿੰਦੇ ਜੇ ਆਪਾਂ ਉਧਰ ਚੱਲ ਜਾਨੇ ਆ ਠੀਕ ਹੈ ਜੀ ਕਿਉਂਕਿ ਆ ਆਪਾਂ ਇੱਕ ਵਾਰੀ ਸ਼ੋਰ ਹੋਣਾ ਚਾਹੁੰਦੇ ਆ ਕਿ ਵਾਕਿਆ ਉਹ ਧੀਆਂ ਹਾਲਾਤਾਂ ਚ ਸਈਆਂ ਚ ਜਾਂ ਗਲਤ ਹਾਲਾਤਾਂ ਚ ਇਹ ਸ਼ੋਰ ਹੋ ਜੇ ਆਪਾਂ ਨੂੰ ਮੈਂ ਆਪਾਂ ਨੂੰ ਉਹਨਾਂ ਦਾ ਪਤਾ ਕਰਦੀ ਪਹਿਲਾਂ ਤਾਂ ਮੈਨੂੰ ਤਾਂ ਹਜੇ ਤੱਕ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਨੇ ਓਕੇ ਕੁਝ ਵੀ ਨਹੀਂ ਪਤਾ ਉਹਨਾਂ ਬਾਰੇ ਇੱਕ ਕਹਿੰਦੇ ਆ ਕਿ ਇਹਨੇ ਨਾਲੇ ਮਾਤਾ ਨਾਲੀ ਮਿਸ ਹੈਪਨ ਹੁੰਦਾ ਇੱਕ ਆਪਣਾ ਇਹ ਟੈਸਟ ਕਰਵਾਈਏ ਕੋਈ ਗੱਲ ਨਹੀਂ ਆਪਾਂ ਕਰ ਲੈਣੀ ਗੱਲ ਆਪਾਂ ਇਹਨਾਂ ਦੇ ਨਾਲ ਜਿਹੜੀਆਂ ਮਤਲਬ ਇਹਨਾਂ ਦੇ ਹਸਬੰਡ ਹੈਗਾ ਉਹ ਵੀ ਹੁਣ ਕਾਫੀ ਟਾਈਮ ਤੋਂ ਉੱਥੇ ਰਹਿ ਨਹੀਂ ਰਹੇ ਗਿਆ ਨਾ ਨਾਂ ਇੱਕ ਇਹਨਾਂ ਦੀ ਹਾਂਜੀ ਤੇ ਕੁੜੀਆਂ ਵੀ ਹੈਗੀਆਂ ਇਹਨਾਂ ਦੀਆਂ ਦੋ ਇੱਕ ਮੁੰਡਾ ਵੀ ਹੈਗਾ ਇਹਨਾਂ ਦਾ ਹਾਂਜੀ ਬੱਚੇ ਹੈਗੇ ਇਹਨਾਂ ਦੇ ਬੱਚੇ ਤਿੰਨ ਪਰ ਉਹ ਮਤਲਬ ਉਹਨਾਂ ਦੇ ਨਾਲ ਹੀ ਰਹਿ ਰਹੇ ਆ ਆਪਦੀ ਬੂਆ ਬੱਚੇ ਬੱਚੇ ਤਾਂ ਉਮਰ 15 ਸਾਲ ਦਾ 10 ਦੇ ਮੁੰਡੇ ਦੀ ਤੇ ਕੁੜੀਆਂ ਦੀ ਵੀ 18 ਸਾਲ ਤੋਂ ਘੱਟ ਹੀ ਆ ਠੀਕ ਹੈ ਜੀ ਤਕਰੀਬਨ 14 ਤੋਂ 15 ਇਹ ਮੈਂ ਸੁਣਿਆ ਵਾਂ ਕਿ ਇਹਨਾਂ ਨੂੰ ਵਿਆਹ ਦਿੰਦੇ ਆ ਉਹ ਫੇਰ ਪੈਸੇ ਲੈ ਲੈਂਦੇ ਆ ਤੇ ਜਿਵੇਂ ਉਹ ਬਿਜ਼ਨਸ ਜਿਆ ਨਹੀਂ ਬਣਿਆ ਹੁੰਦਾ ਵਿਆਹ ਤਾਂ ਵਾਪਸ ਲੈਂਦਾ ਸਹੀ ਮਹੀਨੇ ਦੀ ਕੰਮ ਹੀ ਉਹਨਾਂ ਦੇ ਹੈਗੇ ਇਸੇ ਕਰਕੇ ਉਹ ਪਿੰਡ ਨਹੀਂ ੜਕਦੇ ਹੈਗੇ ਉਹ ਪਤਾ ਹੀ ਨਹੀਂ ਉਹਨਾਂ ਦੇ ਕਿੱਥੇ ਰਹਿਣਾ ਕਿੱਥੇ ਨਹੀਂ ਇਹ ਆਪਾਂ ਉਹਨਾਂ ਇੱਕ ਵਾਰੀ ਹੁਣ ਕੁੜੀਆਂ ਨੂੰ ਆਪਾਂ ਕਿਸ ਤਰੀਕੇ ਨਾਲ ਮਿਲੀ ਆਪਾਂ ਠੀਕ ਹੈ ਜੀ ਹਾਂ ਉਹ ਹੀ ਦੱਸ ਦਿੰਦੀ ਹਾਂ ਇਹ ਨਾ ਡਰਈ ਬਹੁਤ ਪਈ ਆ ਉੱਥੇ ਹੁਣ ਉਹ ਉੱਥੇ ਆਈ ਆ ਵੀ ਉਹ ਭੈਣ ਜਿਹੜੀ ਉਹ ਹੈ ਨਾ ਜਿਹਦੇ ਕੋਲੇ ਰਹਿੰਦੀ ਆ ਉਹ ਤੋਂ ਡਰਦੀ ਭੱਜ ਕੇ ਇੱਥੇ ਆ ਗਈ ਆ ਉਹ ਬਸ ਉਹਨਾਂ ਨੇ ਉਹ ਵੀ ਵਿਚਾਰੇ ਇਹਨਾਂ ਦੇ ਹੈ ਤਾਂ ਚਲੋ ਸਕੇ ਆ ਤਾਂ ਚਾਚਾ ਚਾਚਾ ਚੋਂ ਤਰਸ ਦੇ ਆਧਾਰ ਤੇ ਉਹਨਾਂ ਨੇ ਇਸੇ ਕਰਕੇ ਰੱਖੀ ਕੁੜੀਆਂ ਤੋਂ ਆਪਾਂ ਨੂੰ ਪੂਰੀ ਇਨਫੋਰਮੇਸ਼ਨ ਮਿਲੂਗੀ ਇਹਨਾਂ ਦੀ ਬੱਚੀਆਂ ਤੋਂ ਫੇ ਕੀ ਆ ਵੀ ਕੀ ਹਾਲਾਤ ਇਹਨਾਂ ਦੇ ਸੋਚ ਚਾਹਤ ਹੈ ਬਈ ਨਾਲ ਖੜੋ ਹਣਾ ਭਾਈ ਤੁਹਾਡਾ ਚਲੋ ਮਦਦ ਤੁਸੀਂ ਲੈ ਜੰਨੇ ਇਹਨੂੰ ਭਾਈ ਲੈ ਜਾਂਦਾ ਭਾਈ ਜਾਣਦੇ ਹੋਗੇ ਤੁਸੀਂ ਇਹਨਾਂ ਨੂੰ ਤੇ ਮਹਰਾਲੇ ਤੋਂ ਆਸ਼ਰਮ ਇਹਨਾਂ ਦਾ ਆਪਾ ਬਬਰਤਨ ਸਹਰੀ ਠੀਕ ਹੈ ਜੀ ਤੇ ਆਪਾਂ ਇਹ ਕਰੀਏ ਵੀ ਫਿਰ ਇਹ ਆਪਾਂ ਬੱਚਿਆਂ ਨੂੰ ਮਿਲੀਏ ਕਿਸ ਤਰੀਕੇ ਨਾਲ ਠੀਕ ਹੈ ਜੇ ਇਹ ਤੇ ਪਿਆਰ ਨਾਲ ਮਿਲਦੇ ਤਾਂ ਵੀ ਠੀਕ ਹੈ ਨਹੀਂ ਮਿਲਦੇ ਤਾਂ ਆਪਾਂ ਮਾਤਨ ਜੋ ਆਪਾਂ ਕਾਨੂੰਨੀ ਪੱਤਰਕੀ ਰਿਆ ਕਰ ਸਕਦੇ ਫਿਰ ਉਹਦੇ ਥਰੂ ਮਿਲਾਂਗੇ ਆਪਾਂ ਕੁੜੀਆਂ ਦਾ ਪਤਾ ਕਰਨਾ ਪੈਣਾ ਭਾਈ ਮੈਂ ਉਹਨਾਂ ਦਾ ਨਾਂ ਹਜੇ ਕੁਝ ਵੀ ਨਹੀਂ ਪਤਾ ਹੈਗਾ ਮੈਂ ਤੁਹਾਨੂੰ ਸਹੀ ਦੱਸਾਂ ਇਹਦੀ ਨਾਨਾ ਨਾਲ ਜਿਹੜੀ ਮਾਤਾ ਦੀ ਕੁੜੀਆਂ ਦੀ ਭੂਆ ਉਹਦੇ ਕੋਲ ਇਨਫੋਰਮੇਸ਼ਨ ਸਾਰੀ ਹੈ ਕਿੰਦੀ ਇਨਫੋਰਮੇਸ਼ਨ ਤਾਂ ਉਹਦੇ ਕੋਲ ਹੀ ਆ ਹੁਣ ਉਹਦਾ ਵੀ ਨਾ ਪਤਾ ਹੈਗਾ ਕਿੱਥੇ ਜੀ ਆਪਾਂ ਉਹ ਪੈਣ ਨੂੰ ਪਤਾ ਵਾ ਉਹ ਜਿਹੜੀ ਉਹਨਾਂ ਨੂੰ ਪਤਾ ਦਾ ਪੁੱਛ ਹਾਂ ਉਹਨਾਂ ਨੂੰ ਪਤਾ ਠੀਕ ਆਜੋ ਚੱਲਦੇ ਇੱਥੇ ਹਾਂ ਆਜਾ ਮੈਂ ਤਾਂ ਆਜਾ ਨਾਲ ਮੇਰੀ ਮਾਂ ਆਜਾ ਕੁਝ ਨਹੀਂ ਹੁੰਦਾ ਟੈਨਸ਼ਨ ਨਾ ਲੈਹੀਂ ਤੇਰੇ ਨਾਲ ਆਜੋ ਆਜੋ ਕੋਈ ਗੱਲ ਆਜਾ ਆਜਾ ਹੂੰ ਲੋਕਾ ਚੱਲ ਨਹੀਂ ਉੱਠ ਕੁਝ ਨਹੀਂ ਆਂਦੀ ਕੁਝ ਨਹੀਂ ਆਂਦੀ ਤੈਨੂੰ ਅਸੀਂ ਤੇਰੇ ਨਾਲ ਆ ਧੱਕਾ ਕੋਈ ਵੀ ਹੋਈ ਆ ਬੱਚੋਂ ਮਰਜੀ ਆ ਆ ਗਿਆ ਕਿ ਭਰਾ ਚੱਲ ਜਾ ਅਸੇ ਉਹਦਾ ਮੁੰਡਾ ਵੇਲਾ ਮੁੰਡੇ ਨੂੰ ਵੇਖ ਕੇ ਉਸੇ ਲਈ ਕਹਿ ਦਿੱਤਾ ਕਿ ਤੂੰ ਚੱਲ ਜਾ ਦੂਰ ਚੱਲ ਜਾ ਉਹ ਨਹੀਂ ਲੱਗੇ ਅੰਦਰ ਤੈਨੂੰ ਡਰਦੀ ਡਰਦੀ ਇਹਨਾਂ ਤੋਂ ਇਹਨੂੰ ਉਸੇ ਲਈ ਕਹਿੰਦੀ ਆ ਕਿ ਬਾਪਰਾ ਚਲ ਜਾ ਵੀਰੇ ਥੋੜਾ ਬੋਲ ਤਾਂ ਕੁਝ ਨਾ ਕੋਈ ਤੇ ਇਹਨਾਂ ਹੋਇਆ ਹੋਗਾ ਜਿਹੜੀ ਡਰਦੀ ਆ ਆਪਾਂ ਦੱਸ ਜਾਣੇ ਖਰੋਦੇ ਆਪਾਂ ਨੂੰ ਇੱਕ ਜਾਣੇ ਨੂੰ ਨਹੀਂ ਹੁੰਦੇ ਮਾਤਾ ਨੇ ਕਿਹਾ ਕੁਝ ਤੁਸੀਂ ਅੱਜ ਤੁਸੀਂ ਵੀ ਅੱਜ ਪਹਿਲੇ ਦਿਨ ਮਿਲੇ ਜੀ ਮੈਂ ਵੀ ਪਹਿਲੇ ਦਿਨ ਮਿਲਿਆ ਉਹ ਬੱਚੇ ਨੂੰ ਵੇਖ ਕੇ ਥੋੜਾ ਡਿਸਟਰਬ ਫੇਰ ਹੋਣ ਲੱਪੀ ਮੰਮੀ ਕੋਲੋਂ ਕਹਿ ਸਕਦੇ ਆ ਆਪਾਂ ਇਹਨਾਂ ਦੇ ਘਰੇ ਰਹਿੰਦੀ ਕਰਕੇ ਨਾ ਇਹ ਹਾਂ ਚਲ ਆਪਾਂ ਮੈਂ ਐਗਰੀ ਮੈਂ ਆਪਾਂ ਇਹਨਾਂ ਨੂੰ ਮਾੜਾ ਨਹੀਂ ਕੁਝ ਵੀ ਕਹਿੰਦੇ ਹੋਰ ਦਮਾਰੇ ਦਿੱਲੀ ਜਾਂਦੀ ਸੀ ਇਹ ਹੁਣ ਵੀ ਹੁਣ ਗੁਰਦੁਆਰੇ ਕਈ ਨਿਕਲੇ ਨੇ ਨਾ ਇਹ ਖੇਤਾਂ ਨੂੰ ਆ ਜਾਂਦੀ ਹੈ ਆਪਾਂ ਵੀਰਾਂ ਨੂੰ ਮਾਰਣਾ ਕੁਝ ਨਹੀਂ ਕਹਿੰਦੇ ਆਪਾਂ ਬੇਨਤੀ ਹੈ ਕਿ ਆਪਾਂ ਇੱਕ ਰੀ ਇਦੀ ਭੈਣ ਇਦੀ ਨਾਨਾਂ ਨੂੰ ਮਿਲ ਕੇ ਤੇ ਆਪਾਂ ਕੁੜੀਆਂ ਤੱਕ ਪਹੁੰਚ ਕੇ ਲਈਏ ਤੋਰਾ ਤੋਰ ਚਾਹੀਦਾ ਵੀ ਆ ਜਾ ਬੱਚਿਆਂ ਦੇ ਕਰਕੇ ਵੀ ਥੋੜਾ ਇਹਨਾ ਇਹ ਦਿਮਾਗ ਦਾ ਹਾਂ ਬਹੁਤ ਸਾਰਾ ਸਹੀ ਸਹੀ ਗੁਰਦੁਆਰੇ ਜਾਂਦੀ ਸੇਵਾ ਕਰਦੀ ਗੁਰਦੁਆਰੇ ਵਧੀਆ ਸੇਵਾ ਕਰਦੀ ਰਹਿੰਦੀ ਨਹੀਂ ਵੀਰੇ ਮੈਨੂੰ ਮੈਨੂੰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਮੈਨੂੰ ਇਹ ਮੈਂਟਲੀ ਡਿਸਟਰਬ ਨਹੀਂ ਲੱਗੀ ਸਿਰਫ ਜਬਾਨ ਨਹੀਂ ਬੋਲ ਪਾਉਂਦੀ ਇਹਦੀ ਜਿਹਦਾ ਕਰਕੇ ਜਿਹੜੇ ਬੰਦੇ ਤੇ ਬੋਲੇ ਨਾ ਨਾ ਜਾਵੇ ਉਹ ਥੋੜਾ ਇਰੀਟੇਟ ਜਾ ਹੋ ਜਾਂਦਾ ਠੀਕ ਹੈ ਜੀ ਸਰੀਰਕ ਤਾਂ ਉੱਤੇ ਸਹੀ ਆ ਜੇ ਮੈਂਟਲੀ ਡਿਸਟਰਬ ਹੁੰਦੀ ਨਾ ਤੇ ਇਹਦੇ ਵਾਲਾਂ ਤੋਂ ਪਤਾ ਲੱਜਣਾ ਇਹਦੇ ਹੱਥਾਂ ਪੈਰਾਂ ਤੋਂ ਸਰੀਰ ਤੋਂ ਪਤਾ ਲੱਜਣਾ ਸੀ ਹਾਂ ਬੇਚਾਰੀ ਇਕੱਲੀ ਤੁਰੇ ਫਿਰਦੀ ਇੰਨਾ ਤੱਕਾ ਹੁੰਦਿਆ ਅਸਕਰ ਮੈਂਡਲੀ ਨਹੀਂ ਹੋਣਾ ਹੋਰ ਉਹਨੇ ਕੀ ਹੋਣਾ ਸਹੀ ਗੱਲ ਟੈਨਸ਼ਨ ਕੋਈ ਨਹੀਂ ਬਣੇ ਆਜੋ ਆਪਾਂ ਨਾ ਅਕਸਰਪਾਲ ਸਿੰਘ ਜੀ ਆਏ ਆ ਤੇ ਇਹਨਾਂ ਨਾਲ ਗੱਲ ਕਰਕੇ ਤੇ ਆਪਾਂ ਇਹ ਦੀ ਨਾਨਾਂ ਨੂੰ ਮਿਲ ਗਿਆ ਆਪਾਂ ਨਾਨਾਂ ਦਾ ਪਤਾ ਤੁਹਾਨੂੰ ਕਿੱਥੇ ਆ ਪਤਾ ਮੈਨੂੰ ਦੱਸਿਆ ਸੀ ਹਾਂਜੀ ਜੇ ਉੱਥੋਂ ਨਾਂ ਦਾ ਪਛਾਣ ਹੋਵੇ ਹਾਂਜੀ ਉਹੀ ਦੱਸਿਆ ਨਾ ਵੀ ਉਹਨਾਂ ਦਾ ਪਤਾ ਹੀ ਨਹੀਂ ਕੋਈ ਕਿੱਥੇ ਰਹਿਣਾ ਕਿੱਥੇ ਕੋਈ ਜੇ ਨਾਰ ਐਸਕਿਊ ਹੀ ਥੋੜੇ ਜ਼ਰੂਰ ਨਾਲ ਆ ਇੱਦਾਂ ਆ ਜਾ ਚਲਾਂ ਮੇਰੀ ਮਾਂ ਚਲੋ ਉਹ ਨਹੀਂ ਗਈ ਆ ਚਲੇ ਗਈ ਸਾਡੇ ਸਾਹਮਣੇ ਥੋੜੀ ਮਾਰੂਗੀ ਤੈਨੂੰ ਸਾਡੇ ਸਾਹਮਣੇ ਥੋੜੀ ਮਾਰੇਗੀ ਉਹ ਕਿੱਥੇ ਮਾਰਾਂ ਗਿਆ ਚਲੋ ਚਲੋ ਉੱਥੇ ਨਹੀਂ ਜਾਣਾ ਆ ਜਾ ਓਏ ਉੱਥੇ ਨਹੀਂ ਜਾਣਾ ਕੋਈ ਨਹੀਂ ਜਾਣਾ ਉੱਠ ਉੱਥੇ ਨਹੀਂ ਜਾਣਾ ਉੱਠ ਚੱਲ ਮੋਤਾ ਗਰੀਬ ਹੀ ਆ ਭਰਾਵਾ ਉਹ ਡਰ ਤਾਂ ਹੁੰਦਾ ਹੀ ਵਿਚਾਰਾ ਹੁਣ ਦਿਲ ਤੇ ਬਿਠੇ ਚਲੋ ਇਹ ਮੋਤਾ ਚਲੋ ਚਲੋ ਇੱਥੇ ਚੰਗੇ ਭਲੇ ਵਿਚਾਰੇ ਨਮੰਦੂ ਬੁਦੀ ਬਣਾ ਦਿੰਦੇ ਇਹਦੇ ਵਾਹਿਗੁਰੂ ਨੇ ਪੇਟ ਖੂੜ ਦੀ ਵੀ ਕੋਮ ਆਹਾ ਵੱਜੇ ਉਹ ਯਾਰੋ ਪਤਾ ਲੱਗ ਗਈ ਜਾਣਾ ਦਰ ਦਰ ਦੁੰਦੀ ਜਾਂ ਕੁਛ ਇਹ ਮੈਨੂੰ ਉਤਰੇ ਬਾਬੇ ਹਾਂ ਚੈੱਕ ਕਰਾਉਣਾ ਪੈਣਾ ਨਹੀਂ ਨਹੀਂ ਕੇਰਾ ਉਹ ਦੇਖਣਾ ਹੀ ਪੈਣਾ ਹਾਂ ਚੈੱਕ ਕਰਾਉਣਾ ਪੈਣਾ ਕੋਈ ਨਾ ਕਿਸਾਨ ਨੂੰ ਸਮਝਾਉਂਦੀ ਹਾਂ ਹਮ ਹੋ ਸਕਦਾ ਭੁੱਖ ਭੁੱਖ ਲੱਗੀ ਦੀ ਨੇ ਮੋਂ ਨੂੰ ਦੱਸਣਾ ਨਹੀਂ ਨਹੀਂ ਪੇਟ ਆ ਉਹਦਾ ਭੁੱਖ ਖਾਲੀ ਇਹ ਨਹੀਂ ਬਈ ਚਾਹ ਪੀ ਜਾ ਮਿੱਟੀਆ ਸਵੇਰੇ ਆਵੇ ਤੁਹਾਨੂੰ ਆਪ ਹੀ ਚਾਹ ਰੋਟੀ ਖਾਣੀ ਹੈ ਪਾਜੀ ਉਹ ਤੇ ਉਹ ਤੇ ਚੱਲ 2 ਮਿੰਟ ਦੀ ਟੈਸਟ ਹੋ ਜੂ ਇਹਦਾ ਉਹ ਤੇ ਅੱਛਾ ਆਹ ਅਦਰ ਭਾਈ ਸਾਹਿਬ ਚੱਲੀ ਆਪਾਂ ਗੱਡੇ ਇਹਨਾਂ ਦੇ ਜਿਹੜਾ ਵੀ ਪਰਿਵਾਰ ਹੈ ਕਿ ਮੇਰੇ ਕੋਲ ਚਲੋ ਵੇਖ ਦੱਸੋ ਯਾਰ ਭਾਈ ਉਹ ਹਾਂ ਉਹਨਾਂ ਨੂੰ ਜਾਣਾ ਤਾ ਨਾਲ ਲੈ ਚਾਵਦੇ ਉਹਨਾਂ ਨੂੰ ਬਹਿ ਗਏ ਚੱਲਾਂਗੇ ਉਹਨਾਂ ਨੂੰ ਚਲੋ ਬੈਠੋ ਮਾਪਾ ਮਾਦਨ ਮਾਦਨ ਬਾ ਅ ਕਾਸ਼ ਮੈਂ ਆਪਾਂ ਇਹ ਗੱਡੀ ਲੈ ਲੈਂਦੇ ਹਾਂ ਹਾਂ ਗੱਡੀ ਲੈਣਾ ਆ ਜਾ ਆ ਜਾ ਆ ਜਾ ਆ ਬੈਠ ਗੱਡੀ ਚ ਆ ਜਾ ਆ ਜਾ ਆ ਜਾ ਆ ਜਾ ਬਹਿਣੀ ਆ ਗੱਡੀ ਚ ਆ ਜਾ ਕੋਈ ਗੱਲ ਨਹੀਂ ਉਹਦੇ ਕੋਲ ਨਹੀਂ ਜਾਣਾ ਤੂੰ ਸਾਡੇ ਕੋਲ ਜਾਣਾ ਵਾ ਸਾਡੇ ਕੋਲ ਜਾਣਾ ਨਾਲੇ ਚੰਨ ਦਵਾਈ ਦਵਾਵਾਂਗੇ ਦਵਾਈ ਲਵਾਵਾਂਗੇ ਨਾਲੇ ਆਪਾਂ ਜਾਓ ਓ ਵੀਰੇ ਕਿਧਰ ਭੱਜਾ ਓ ਭਰਾਵਾ ਕਿਧਰ ਭੱਜਾ ਕਿਧਰ ਹੱਦ ਹੋ ਗਈ ਯਾਰ ਇਹਨਾਂ ਦੀ ਕੌਣ ਕੇ ਕੌਣ ਹੈ ਗੌਂਡੇ ਇਹਨੇ ਇਹਨੇ ਮਗਰ ਗੱਡੀ 라 ਵੀ ਰਹਿਰ ਓ ਵੀਰੇ ਕਮਾਲ ਹੋ ਗਿਆ ਯਾਰ ਅਸੀਂ ਤਾਂ ਗੱਲ ਕਰਨੀ ਹੈ ਤੇਰੇ ਨਾਲ ਅਗਾਈ ਭੱਜ ਕੇ ਫੜ ਫਿਰ ਮੈਨੂੰ ਫੋਨ ਫੜਾ ਦੇ ਅਗਾਈ ਮੈਨੂੰ ਫੋਨ ਫੜਾ ഫടാജക ഫുടുന്നു